ਸਾਡੇ YouTube channel ਸਮਾਈਲਾ ਟਿਊਟੋਰੀਅਲ 'ਚ ਤੁਹਾਡਾ ਸਵਾਗਤ ਹੈ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ ਛੇਵੀਂ ਦਾ ਪਾਠ ਨੰਬਰ ਚਾਰ, ਟਕਸ ਪੇਂਟ ਦੇ ਟੂਲਸ ਨਾਲ ਕੰਮ ਕਰਨਾ ਪੜਾਂਗੇ। ਇਸ ਪਾਠ ਵਿੱਚ ਆਪਾਂ ਕਵਰ ਕਰਾਂਗੇ ਕਿ ਪੇਂਟ ਜਿਹੜਾ ਹੈਗਾ, ਟਕਸ ਪੇਂਟ ਹੈ, ਇਹਦੇ 'ਚ ਕਿਹੜੇ ਕਿਹੜੇ ਟੂਲਸ ਨੇ ਤੇ ਉਹਨਾਂ ਦਾ ਕੀ ਕੀ ਕੰਮ ਹੈ, ਉਹਦੇ ਬਾਰੇ ਡਿਟੇਲ 'ਚ ਪੜਾਂਗੇ। ਪਿਛਲੇ ਪਾਠ 'ਚ ਅਸੀਂ ਇਹਨਾਂ ਦੀ ਜਾਣ ਪਛਾਣ ਕੀਤੀ ਸੀ ਤੇ ਇਸ ਪਾਠ 'ਚ ਇਹਦੀ ਡਿਟੇਲ ਵਿੱਚ ਪੜਾਂਗੇ ਕਿ ਕਿਹੜੇ ਕਿਹੜੇ ਟੂਲ ਦਾ ਕੀ ਕੰਮ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਕਿ ਪਾਠ ਨੰਬਰ ਚਾਰ ਜਿਹੜਾ ਹੈ, ਇਹਦਾ ਨਾਮ ਹੈ ਟਕਸ ਪੇਂਟ ਦੇ ਟੂਲਸ ਨਾਲ ਕੰਮ ਕਰਨਾ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਨਵੀਂ ਡਰਾਇੰਗ ਬਣਾਉਣਾ, ਕਿ ਨਵੀਂ ਡਰਾਇੰਗ ਤੁਸੀਂ ਟਕਸ ਪੇਂਟ 'ਚ ਕਿਵੇਂ ਬਣਾ ਸਕਦੇ ਹੋ। ਟਕਸ ਪੇਂਟ 'ਚ ਦੱਸਿਆ ਸੀ ਕਿ ਕਾਫੀ ਜ਼ਿਆਦਾ ਟੂਲਸ ਸਾਡੇ ਕੋਲ ਖੱਬੇ ਪਾਸੇ ਅਵੇਲੇਬਲ ਹੁੰਦੇ ਨੇ। ਕੁਝ ਟੂਲਸ ਹੁੰਦੇ, ਕੁਝ ਕਮਾਂਡਸ ਹੁੰਦੀਆਂ। ਤੁਸੀਂ ਦੇਖ ਸਕਦੇ ਹੋ ਇੱਥੇ ਨਿਊ ਬਟਨ ਨਜ਼ਰ ਆ ਰਿਹਾ। ਆਪਾਂ ਨਿਊ ਬਟਨ ਤੇ ਜਾਂ ਟੂਲ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਕੀ ਹੋਏਗਾ? ਕੁਝ ਇਸ ਤਰ੍ਹਾਂ ਦੀਆਂ ਵਿੰਡੋ ਸਾਡੇ ਸਾਹਮਣੇ ਨਜ਼ਰ ਆਉਣਗੀਆਂ, ਜਿਹਦੇ ਵਿੱਚ ਦੇਖ ਸਕਦੇ ਹੋ ਕਿ ਕੁਝ ਬੈਕਗ੍ਰਾਉਂਡ ਕਲਰ ਵੀ ਨਜ਼ਰ ਆ ਰਹੇ ਸਾਨੂੰ ਤੇ ਕੁਝ ਟੈਂਪਲੇਟ ਵੀ ਨਜ਼ਰ ਆ ਰਹੇ। ਬਾਈ ਡਿਫਾਲਟ ਅਸੀਂ ਵਾਈਟ ਕਲਰ ਦੀ ਸਕਰੀਨ ਹੀ ਚੂਜ਼ ਕਰਦੇ ਹਾਂ, ਬਟ ਅਸੀਂ ਬੈਕਗ੍ਰਾਉਂਡ ਕਲਰ ਵਾਲੀ ਸਕਰੀਨ ਵੀ ਲੈ ਸਕਦੇ ਹਾਂ ਤਾਂ ਕੋਈ ਡਿਜ਼ਾਈਨ ਵੀ ਲੈ ਸਕਦੇ ਹਾਂ ਜਿਹਦੇ ਉੱਤੇ ਆਪਾਂ ਆਪਣੀ ਕ੍ਰੀਏਸ਼ਨ ਪੇਸ਼ ਕਰਨਾ ਚਾਹੁੰਦੇ ਹਾਂ। ਸੋ ਜੇਕਰ ਤੁਸੀਂ ਕੋਈ ਵੀ ਪੇਂਟਿੰਗ ਲੈ ਲਈ ਹੈ ਤੇ ਉਹਦੇ 'ਚ ਆਪਣਾ ਕੰਮ ਕਰ ਸਕਦੇ ਹੋ, ਤਾਂ ਇਸ ਦੀ ਸ਼ਾਰਟਕਟ ਕੀ ਕੰਟਰੋਲ ਐਨ ਹੁੰਦੀ ਹੈ। ਜੇਕਰ ਤੁਸੀਂ ਕੀਬੋਰਡ ਦੀ ਮਦਦ ਨਾਲ ਪੇਂਟਿੰਗ ਨਵੀਂ ਖੋਲ੍ਹਣਾ ਚਾਹੁੰਦੇ ਹੋ, ਇੱਕ ਨਵੀਂ ਸ਼ੀਟ ਖੋਲ੍ਹਣਾ ਚਾਹੁੰਦੇ ਹੋ ਡਰਾਇੰਗ ਕਰਨ ਲਈ ਟਕਸ ਪੇਂਟ 'ਚ, ਤਾਂ ਕੰਟਰੋਲ ਜਮਾ ਐਨ ਕੀ ਪ੍ਰੈਸ ਕਰ ਸਕਦੇ ਹੋ। ਤੇ ਜੇਕਰ ਤੁਸੀਂ ਇਸ ਤੋਂ ਇਲਾਵਾ ਜੋ ਤੁਹਾਨੂੰ ਸਾਹਮਣੇ ਡਰਾਇੰਗ ਨਜ਼ਰ ਆ ਰਹੀ ਹੈ, ਹੋਰਾਂ ਨੂੰ ਐਕਸਪਲੋਰ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਦੱਸਣਾ ਚਾਹਾਂਗਾ ਫਿਰ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਤੁਹਾਨੂੰ ਐਰੋ ਨਜ਼ਰ ਆ ਰਿਹਾ। ਇਸ ਐਰੋ ਨੂੰ ਜਦੋਂ ਆਪਾਂ ਕਲਿੱਕ ਕਰਾਂਗੇ, ਹੇਠਲਾ ਐਰੋ ਬਟਨ, ਤੇ ਹੋਰ ਵੀ ਡਰਾਇੰਗ ਜਿਹੜੀਆਂ ਉਹ ਐਕਸਪਲੋਰ ਹੋ ਜਾਣਗੀਆਂ, ਜਿਨ੍ਹਾਂ ਨੂੰ ਤੁਸੀਂ ਟਕਸ ਪੇਂਟ 'ਚ ਟਰਾਈ ਕਰ ਸਕਦੇ ਹੋ। ਤੇ ਜਿਹੜੀ ਵੀ ਡਰਾਇੰਗ ਨੂੰ ਤੁਸੀਂ ਸਿਲੈਕਟ ਕਰਨਾ ਹੈ, ਜਿਹੜਾ ਤੁਹਾਨੂੰ ਆਪਸ਼ਨ ਨਜ਼ਰ ਆ ਰਿਹਾ ਸੀ, ਉਹਦੇ ਡਬਲ ਕਲਿੱਕ ਕਰੋ ਤੇ ਜਿਹੜੀ ਡਰਾਇੰਗ ਤੁਸੀਂ ਸਿਲੈਕਟ ਕੀਤੀ ਹੋਏਗੀ ਉਹ ਤੁਹਾਡੀ ਸਕਰੀਨ ਤੇ ਸਾਹਮਣੇ ਨਜ਼ਰ ਆ ਜਾਵੇਗੀ। ਕੁਐਸਚਨ ਹੈ ਤੁਹਾਡੇ ਲਈ, ਤੇ ਨਵੀਂ ਡਰਾਇੰਗ ਬਣਾਉਣ ਲਈ ਕਿਹੜੀ ਸ਼ਾਰਟਕਟ ਕੀ ਵਰਤੀ ਜਾਂਦੀ ਹੈ? Control C, control N, control D ਜਾਂ Alt N। ਇਹਦਾ ਆਨਸਰ ਕੀ ਹੈ ਤੁਸੀਂ ਦੱਸੋਗੇ? ਹੁਣ ਤੁਹਾਨੂੰ ਥੋੜੀ ਦੇਰ ਪਹਿਲਾਂ ਦੱਸਿਆ, ਤੁਸੀਂ ਕਮੈਂਟ ਸੈਕਸ਼ਨ ਦੱਸ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਨੂੰ ਦੱਸਣਾ। ਚਾਰ ਪੁਆਇੰਟ ਦੋ, ਡਰਾਇੰਗ ਬਣਾਉਣ ਲਈ ਟੂਲਸ ਦੀ ਵਰਤੋਂ ਕਿਵੇਂ ਕਰਨੀ ਹੈ, ਕਿ ਜਿਹੜੇ ਟੂਲਸ ਹੈ ਇਹਨਾਂ ਦੀ ਵਰਤੋਂ ਕਿਵੇਂ ਕਰਾਂਗੇ। ਪਿਛਲੇ ਪਾਠ 'ਚ ਇਹ ਟੂਲਸ ਦੇ ਬਾਰੇ ਪੜ੍ਹਿਆ ਸੀ ਕਿ ਕਿਹੜੇ ਕਿਹੜੇ ਟੂਲਸ ਜਾਂ ਕਮਾਂਡਸ ਹੁੰਦੀਆਂ ਨੇ। ਹੁਣ ਆਪਾਂ ਡਿਟੇਲ 'ਚ ਇਹਨਾਂ ਬਾਰੇ ਪੜਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੇਂਟ ਟੂਲ। ਜਿਹੜਾ ਪੇਂਟ ਟੂਲ ਹੈ, ਇਹ ਬਿਲਕੁਲ ਇੱਕ ਬ੍ਰਸ਼ ਦੇ ਵਾਂਗ ਹੁੰਦਾ ਹੈ, ਜੋ ਫ੍ਰੀ ਹੈਂਡ ਡਰਾਇੰਗ ਬਣਾਉਣ ਲਈ ਵਰਤਿਆ ਜਾਂਦਾ ਹੈ। ਇਹਦੇ 'ਚ ਅਸੀਂ ਆਪਣੀ ਮਰਜ਼ੀ ਨਾਲ ਜਿਸ ਮਰਜ਼ੀ ਸਾਈਜ਼ ਦੇ ਬ੍ਰਸ਼ ਦੇ ਨਾਲ ਪੇਂਟਿੰਗ ਕਰ ਸਕਦੇ ਹਾਂ।
ਤੇ ਤੁਸੀਂ ਦੇਖ ਸਕਦੇ ਹੋ ਕਿ ਟੂਲ ਬਾਕਸ ਦੇ ਵਿੱਚ ਸਭ ਤੋਂ ਉੱਪਰ ਪਹਿਲੇ ਨੰਬਰ ਤੇ ਪੇਂਟ ਟੂਲ ਨਜ਼ਰ ਆਉਂਦਾ ਹੈ, ਜਿਹੜਾ ਫ੍ਰੀ ਹੈਂਡ ਡਰਾਇੰਗ ਵਰਤ ਕਰਨ ਲਈ ਵਰਤਿਆ ਜਾਂਦਾ ਹੈ। ਇਹ ਤੋਂ ਕਲਿੱਕ ਕਰਾਂਗੇ ਤਾਂ ਤੁਸੀਂ ਦੇਖ ਸਕਦੇ ਹੋ ਸੱਜੇ ਪਾਸੇ ਇਹ ਜਿਹੜਾ ਸਬ ਸਿਲੈਕਟਰ ਤੁਹਾਡਾ ਟੂਲ ਬਾਰ ਹੈ ਜਾਂ ਸਿਲੈਕਟਰ ਸਬ ਟੂਲ ਬਾਰ ਹੈ, ਇਹਦੇ 'ਚ ਆਪਾਂ ਕਿਸੇ ਵੀ ਬਰਸ਼ ਦੀ ਚੋਣ ਕਰਕੇ ਆਪਣੀ ਪਸੰਦ ਦੀ ਜਿਹੜੀ ਲਾਈਨ ਹੈ ਡਰਾ ਕਰ ਸਕਦੇ, ਜਿਵੇਂ ਕਿ star shape, arrow shape, square shape. ਇਹ ਦੇਖ ਸਕਦੇ ਹੋ, ਇਹ ਜਿੰਨੀਆਂ ਸ਼ੇਪ ਤੁਹਾਨੂੰ ਨਜ਼ਰ ਆ ਰਹੀਆਂ, ਇਹ ਸਾਰੀਆਂ ਲਾਈਨ ਟੂਲ ਜਿਹੜਾ ਤੁਹਾਡਾ ਪੇਂਟ ਟੂਲ ਹੈ ਉਹਦੀ ਮਦਦ ਨਾਲ ਡਰਾ ਕੀਤਾ ਹੈ। ਰੰਗ ਅਸੀਂ ਨੀਚੋਂ ਸਿਲੈਕਟ ਕਰ ਸਕਦੇ ਹਾਂ ਤੇ ਸ਼ੇਪ ਜਿਹੜੀ ਹੈ ਬਰਸ਼ ਦੀ ਉਹ ਤੁਸੀਂ ਸੱਜੇ ਪਾਸੇ ਜਿਹੜਾ ਤੁਹਾਨੂੰ ਸਿਲੈਕਟਰ ਟੂਲ ਦਿਖ ਰਿਹਾ ਇਹਦੇ ਚੋਂ ਸਿਲੈਕਟ ਕਰ ਸਕਦੇ ਹਾਂ। ਜੇ ਕੋਈ ਹੋਰ ਟੂਲ ਸਿਲੈਕਟ ਕਰਨਾ ਹੋਵੇ ਲਾਈਨ ਲਈ ਤੇ ਐਰੋ ਕੀ ਨੂੰ ਨੀਚੇ ਨੂੰ ਪ੍ਰੈਸ ਕਰਾਂਗੇ ਤੇ ਹੋਰ ਟੂਲ ਨਜ਼ਰ ਆ ਜਾਣਗੇ। ਤੇ ਇਹ ਜੇ ਤੁਸੀਂ ਦੇਖ ਸਕਦੇ ਹੋ ਕਿ ਇਹ ਤੁਹਾਨੂੰ ਸਲਾਈਡਰ ਨਜ਼ਰ ਆ ਰਿਹਾ ਹੈ, ਇਹ ਬਰਸ਼ ਦੀ ਸਪੇਸਿੰਗ ਦੇ ਲਈ ਕੰਮ ਆਉਂਦਾ ਹੈ। ਜਦੋਂ ਤੁਸੀਂ TuxPaint ਯੂਜ਼ ਕਰੋਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਸਪੇਸਿੰਗ ਨੂੰ ਵੀ ਸ਼ੋ ਕਰੇਗਾ। ਅੱਗੇ ਕਹਿ ਰਿਹਾ ਕਿ ਸਿਲੈਕਟਰ ਸਬ ਟੂਲ ਬਾਰ ਹੇਠਾਂ ਦਿੱਤੀ ਆਪਸ਼ਨ ਦੀ ਵਰਤੋਂ ਕਰਦੇ ਹੋਏ ਅਸੀਂ ਬਰਸ਼ ਟੂਲ ਦੇ ਵਿਵਹਾਰ ਨੂੰ ਬਦਲ ਸਕਦੇ ਹਾਂ। ਜਿੱਦਾਂ ਬਰਸ਼ ਸਪੇਸਿੰਗ, ਇਹ ਦੱਸਿਆ ਹੈ ਤੁਹਾਨੂੰ ਕਿ ਨੀਚੇ ਲਾਈਨ ਨਜ਼ਰ ਆ ਰਹੀ ਹੈ, ਜਿੱਦਾਂ ਜਿੱਦਾਂ ਆਪਾਂ ਸਾਈਜ਼ ਵਧਾਉਂਦੇ ਜਾਵਾਂਗੇ ਬਰਸ਼ ਦੀ ਸਪੇਸਿੰਗ ਵੱਧਦੀ ਜਾਏਗੀ। ਕੈਨਵਸ ਜਿਹੜਾ ਬਲੈਂਕ ਏਰੀਆ ਜਾਂ ਜਿੱਥੇ ਤੁਸੀਂ ਪੇਂਟਿੰਗ ਕਰਦੇ ਹੋ, ਉੱਪਰ ਬਰਸ਼ ਨਾਲ ਡਰਾ ਕੀਤੇ ਪੈਟਰਨ ਵਿੱਚ ਖਾਲੀ ਜਗ੍ਹਾ ਵਰਤੇ ਗਏ ਬਰਸ਼ ਨੂੰ ਕਿਸਮ ਅਨੁਸਾਰ ਵੱਖ-ਵੱਖ ਹੋ ਸਕਦੀ ਹੈ। ਕੁਝ ਬਰਸ਼ ਜਿਵੇਂ ਕਿ ਪੈਰਾਂ ਨਿਸ਼ਾਨ, ਫੁੱਲ ਜਾਂ ਕੋਈ ਮਤਲਬ ਕਿ ਸਰਕਲ ਸ਼ੇਪ ਤੇ ਨਜ਼ਰ ਆਉਂਦੇ ਨੇ, ਉਹ ਕਿੰਨੇ ਦੂਰ ਹੁੰਦੇ ਨੇ ਕਿ ਓਵਰਲੈਪ ਨਹੀਂ ਹੁੰਦੇ। ਇਸ ਤਰ੍ਹਾਂ ਆਪਾਂ ਕੀ ਕਰ ਸਕਦੇ ਹਾਂ ਕਿ ਜਿਹੜੇ ਬਰਸ਼ ਸਪੇਸਿੰਗ ਹੈ ਇਹਦੇ ਨਾਲ ਜਿਹੜੇ ਟੂਲ ਆਪਾਂ ਵਰਤਦੇ ਪਏ ਹਾਂ, ਜਿਹਦੀ ਮਦਦ ਨਾਲ ਲਾਈਨ ਡਰਾ ਕਰਦੇ ਪਏ ਹਾਂ, ਉਹ ਓਵਰਲੈਪ ਨਹੀਂ ਹੋਣਗੇ, ਤੁਹਾਨੂੰ ਅਲੱਗ-ਅਲੱਗ ਨਜ਼ਰ ਆਉਣਗੇ। ਅੱਗੇ ਨੈਕਸਟ ਟੂਲ ਦੀ ਗੱਲ ਕਰਦੇ ਹਾਂ, ਸਟੈਂਪ ਟੂਲ। ਇਹ ਰਬੜ ਟੂਲ ਜਿਹੜਾ ਹੈ ਰਬੜ ਦੀਆਂ ਮੋਹਰਾਂ ਜਾਂ ਸਟਿੱਕਰਾਂ ਦੇ ਸੈੱਟ ਦੀ ਤਰ੍ਹਾਂ ਹੁੰਦੀ ਹੈ। ਇਹ ਸਾਨੂੰ ਦੱਸਦਾ ਹੈ ਕਿ ਆਲਰੇਡੀ ਕੰਪਿਊਟਰ ਦੇ ਵਿੱਚ ਕੋਈ ਸਟੈਂਪਸ ਤੁਹਾਨੂੰ ਨਜ਼ਰ ਆਉਣਗੀਆਂ, ਸਟਿੱਕਰ ਨਜ਼ਰ ਆਉਣਗੇ, ਜਿਵੇਂ ਕੋਈ ਜਾਨਵਰ, ਕੋਈ ਰੁੱਖ, ਚੰਦਰਮਾ ਆਦਿ ਕੋਈ ਵੀ ਪਿਕਚਰ ਜਿਹੜੀ ਇਹਦੇ 'ਚ ਡਾਊਨਲੋਡ ਹੋਏਗੀ ਉਹਨੂੰ ਤੁਸੀਂ ਡਰਾ ਕਰ ਸਕਦੇ ਹੋ। ਤੇ ਸਟੈਂਪ ਟੂਲ ਕਲਿੱਕ ਕਰਨ ਤੋਂ ਬਾਅਦ ਜਿਵੇਂ ਹੀ ਆਪਾਂ ਕੈਨਵਸ ਦੇ ਉੱਪਰ ਮਾਊਸ ਘੁਮਾਵਾਂਗੇ ਤੇ ਉਹਦੇ ਤਰ੍ਹਾਂ ਨਾਲ ਕੀ ਹੋਏਗਾ, ਉਹ ਸਟੈਂਪ ਜਿੱਥੇ ਆਪਾਂ ਕਲਿੱਕ ਕਰਾਂਗੇ ਉੱਥੇ ਸਟੈਂਪ ਰਖਾਉਂਦੀ ਜਾਏਗੀ, ਸਟੈਂਪ ਬਣਦੀ ਜਾਏਗੀ। ਤੇ ਇਹਦਾ ਕੀ ਆਪਸ਼ਨ ਹੈ ਸਿਲੈਕਟ ਕਰਨ ਦਾ, ਤੁਸੀਂ ਦੇਖ ਸਕਦੇ ਹੋ ਪੇਂਟ ਟੂਲ ਤੋਂ ਬਾਅਦ ਸਟੈਂਪ ਟੂਲ ਹੈ। ਜਿਵੇਂ ਸਟੈਂਪ ਟੂਲ ਤੇ ਕਲਿੱਕ ਕਰਾਂਗੇ ਤੇ ਸੱਜੇ ਪਾਸੇ ਆਪਾਂ ਸਟੈਂਪ ਦੀ ਚੋਣ ਕਰਾਂਗੇ ਕਿਹੜੀ ਸਟੈਂਪ ਸਾਨੂੰ ਚਾਹੀਦੀ ਹੈ। ਤੇ ਜਿੱਥੇ ਆਪਾਂ ਸਟੈਂਪ ਰੱਖਣਾ ਚਾਹੁੰਦੇ ਹਾਂ ਕੈਨਵਸ ਦੇ ਉੱਪਰ, ਉੱਥੇ ਸਟੈਂਪ ਬਣਦੀ ਜਾਏ। ਜਿਵੇਂ ਦੇਖ ਸਕਦੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀ, ਕੋਈ ਟੈਂਕ ਹੈ, ਅੰਤਰਿਕਸ਼ ਯਾਤਰੀ ਹੈ, ਪੇੜ ਹੈ, ਕੋਈ ਚਿੜੀਆ ਹੈ, ਕੋਈ ਪੰਛੀ ਹੈ, ਕੁਛ ਵੀ ਤੁਸੀਂ ਸ਼ੇਪ ਜਿਹੜੀਆਂ ਸੱਜੋ ਪਾਸੋਂ ਲੈ ਕੇ ਡਰਾ ਕਰ ਸਕਦੇ ਹੋ। ਤੇ ਜਿਹੜੀ ਸਟੈਂਪ ਤੁਸੀਂ ਪਿਕ ਕਰੋਗੇ ਉਹ ਸਾਹਮਣੇ ਸਕਰੀਨ ਤੇ ਡਰਾ ਹੋ ਜਾਏਗੀ।
ਅਸੀਂ ਸਟੈਂਪ ਦੇ ਵਿਵਹਾਰ ਨੂੰ ਕਿਵੇਂ ਬਦਲਣਾ, ਇਹਦੇ ਲਈ ਸਟੈਂਪ ਦੀਆਂ ਕੈਟਾਗਰੀਜ਼ ਹੈਗੀਆਂ। ਕਹਿੰਦਾ ਕਿ ਸਟੈਂਪ ਦੀਆਂ ਕਈ ਸ਼੍ਰੇਣੀਆਂ ਹੋ ਹੁੰਦੀਆਂ ਹਨ, ਜਿਵੇਂ ਕਿ ਜਾਨਵਰ, ਪੌਦੇ, ਬਾਹਰੀ ਸਪੇਸ, ਵਾਹਨ, ਲੋਕ ਆਦਿ। ਤੁਸੀਂ ਇਹਦੀ ਕਲੈਕਸ਼ਨ 'ਚੋਂ ਕਿਸੇ ਵੀ ਸਟੈਂਪ ਨੂੰ ਸਿਲੈਕਟ ਕਰ ਸਕਦੇ ਹੋ। ਇਹ ਦੋ ਐਰੋ ਨਜ਼ਰ ਆਉਣਗੇ, ਲੈਫਟ ਤੇ ਰਾਈਟ। ਇਹਦੇ ਨਾਲ ਤੁਸੀਂ ਵੱਖ-ਵੱਖ ਸਟੈਂਪਸ ਜਿਹੜੀਆਂ ਸਿਲੈਕਟ ਕਰ ਸਕਦੇ ਹੋ। ਅੱਗੇ ਸਟੈਂਪ ਰੋਟੇਸ਼ਨ। ਜਿਹੜੀ ਰੋਟੇਸ਼ਨ ਹੈਗੀ ਹੈ, ਇਹਦੇ ਨਾਲ ਕੀ ਕਰ ਸਕਦੇ ਹਾਂ, ਜਿਹੜੀ ਸਟੈਂਪ ਹੈਗੀ ਹੈ ਇਹਨੂੰ ਆਪਾਂ ਘੁਮਾ ਸਕਦੇ ਹਾਂ, ਆਲੇ ਦੁਆਲੇ ਰੋਟੇਟ ਕਰ ਸਕਦੇ ਹਾਂ ਕਿ ਕਿਹੜੇ ਪਾਸੇ ਉਹਨੂੰ ਸ਼ੋ ਕਰਨਾ। ਉਸ ਤੋਂ ਬਾਅਦ ਹੈ ਮਿਰਰਿੰਗ ਸਟੈਂਪ। ਮਿਰਰ ਮਤਲਬ ਸ਼ੀਸ਼ੇ ਦੇ ਰੂਪ 'ਚ। ਅਸੀਂ ਆਪਣੀ ਡਰਾਇੰਗ ਵਿੱਚ ਸਟੈਂਪ ਦੀ ਇੱਕ ਮਿਰਰ ਇਮੇਜ, ਮਤਲਬ ਕਿ ਸ਼ੀਸ਼ੇ ਵਿੱਚ ਦਿਖਾਈ ਦੇਣ ਵਾਲੀ ਤਸਵੀਰ ਵੀ ਰੱਖ ਸਕਦੇ ਹਾਂ। ਤੇ ਇਹਦੇ ਲਈ ਆਪਾਂ ਮਿਰਰ ਆਪਸ਼ਨ ਤੇ ਕਲਿੱਕ ਕਰਾਂਗੇ। ਇਹ ਦੇਖ ਸਕਦੇ ਹੋ, ਇਹ ਤੁਹਾਨੂੰ ਮਿਰਰ ਆਪਸ਼ਨ ਇਹ 'ਚ ਮਿਲ ਜਾਏਗਾ। ਉਸ ਤੋਂ ਬਾਅਦ ਫਲਿੱਪਿੰਗ ਸਟੈਂਪਸ। ਨੀਚੇ ਇੱਕ ਵਰਟੀਕਲ ਐਰੋ ਨਜ਼ਰ ਆਏਗਾ, ਇਹਦੇ ਨਾਲ ਆਪਾਂ ਸਟੈਂਪ ਨੂੰ ਫਲਿੱਪ ਵੀ ਕਰ ਸਕਦੇ ਹਾਂ। ਅੱਗੇ ਹੈ ਸਟੈਂਪ ਦੇ ਸਾਈਜ਼ ਵਿੱਚ ਬਦਲਾਅ। ਸਟੈਂਪ ਛੋਟੀ ਵੱਡੀ ਕਰਨੀ ਹੈ ਤੇ ਉਹਦੇ ਲਈ ਤੁਸੀਂ ਦੇਖ ਸਕਦੇ ਹੋ, ਇਹ ਬਾਰ ਜਿਹੜੀ ਹੈ ਸਭ ਤੋਂ ਬੋਟਮ ਤੇ ਨਜ਼ਰ ਆਉਂਦੀ ਹੈ ਤੁਹਾਨੂੰ ਟੂ ਸਿਲੈਕਟਰ ਸਬ ਟੂ ਦਾ ਬਾਰ ਦੇ ਵਿੱਚ, ਜਿਹਦੀ ਮਦਦ ਨਾਲ ਆਪਾਂ ਜਿਹੜਾ ਸਾਈਜ਼ ਸਟੈਂਪ ਦਾ ਛੋਟਾ ਵੱਡਾ ਕਰ ਸਕਦੇ ਹਾਂ। ਇੱਕ ਚੀਜ਼ ਦੱਸਣਾ ਚਾਹਾਂਗਾ ਤੁਹਾਨੂੰ ਕਿ ਟਕਸ ਪੇਂਟ ਵਿੱਚ ਹੋਰ ਬ੍ਰਸ਼ ਸਟੈਂਪਸ ਨੂੰ ਦਾਖਲ ਕੀਤਾ ਜਾਂ ਹਟਾਇਆ ਜਾ ਸਕਦਾ ਹੈ। ਉਦਾਹਰਨ ਲਈ ਆਪਾਂ ਟਕਸ ਪੇਂਟ 'ਚ ਜਾਨਵਰਾਂ ਦੀਆਂ ਆਕ੍ਰਿਤੀਆਂ ਨੂੰ ਕਲੈਕਸ਼ਨ ਵਿੱਚ ਦਾਖਲ ਕਰ ਸਕਦੇ ਹਾਂ, ਜਿਹੜੀਆਂ ਤੁਹਾਨੂੰ ਸਟੈਂਪ ਸਾਹਮਣੇ ਦਿਖਾਈ ਦੇ ਰਹੀਆਂ। ਹੋ ਸਕਦਾ ਕਿ ਤੁਸੀਂ ਟਕਸ ਪੇਂਟ ਆਪਣੀ ਲੈਬ ਵਿੱਚ ਵਰਤ ਰਹੇ ਹੋ ਜਾਂ ਘਰ ਵਿੱਚ ਵਰਤਦੇ ਹੋ, ਇਹ ਚੀਜ਼ਾਂ ਤੁਹਾਨੂੰ ਨਜ਼ਰ ਨਹੀਂ ਆ ਰਹੀਆਂ, ਤਾਂ ਤੁਸੀਂ ਕੀ ਕਰ ਸਕਦੇ ਹੋ, ਜੇ ਹੋਰ ਸਟੈਂਪਸ ਡਾਊਨਲੋਡ ਕਰਨੀਆਂ ਤੇ ਟਕਸ ਪੇਂਟ ਸਟੈਂਪ ਸਟੈਂਪਸ ਨੂੰ ਡਾਊਨਲੋਡ ਕਰ ਸਕਦੇ ਹਾਂ। ਉਹਦੇ ਲਈ ਹੈ Tux Paint stamp dot Tux Paint dot O R G download Windows. ਇਹਦੇ 'ਚ ਤੁਹਾਨੂੰ ਸਟੈਂਪਸ ਮਿਲ ਜਾਣਗੀਆਂ ਹੋਰ ਡਾਊਨਲੋਡ ਕਰਨ ਲਈ, ਕਿਉਂਕਿ ਬਾਈ ਡਿਫਾਲਟ ਜਿੰਨੀਆਂ ਸਟੈਂਪਸ ਤੁਹਾਨੂੰ ਨਜ਼ਰ ਆ ਰਹੀਆਂ ਉਹ ਤੁਹਾਨੂੰ ਟਕਸ ਪੇਂਟ 'ਚ ਨਜ਼ਰ ਨਹੀਂ ਆਉਣਗੀਆਂ। ਅੱਗੇ ਕੁਐਸਚਨ ਹੈ ਤੁਹਾਡੇ ਲਈ, ਟਕਸ ਪੇਂਟ ਬਾਰੇ ਹੇਠ ਲਿਖਿਆਂ ਵਿੱਚ ਕਿਹੜੀ ਕਿਹੜਾ ਸਟੇਟਮੈਂਟ ਸਹੀ ਨਹੀਂ ਹੈ? ਅਸੀਂ ਆਪਣੀ ਡਰਾਇੰਗ ਸਟੈਂਪ ਦਾ ਮਿਰਰ ਇਮੇਜ ਨਹੀਂ ਰੱਖ ਸਕਦੇ ਹਾਂ। ਸਟੈਂਪ ਦਾ ਆਕਾਰ ਛੋਟਾ ਵੱਡਾ ਕੀਤਾ ਜਾ ਸਕਦਾ ਹੈ। ਪੇਂਟ ਟੂਲ ਦੀ ਵਰਤੋਂ ਨਾਲ ਸਿੱਧੀਆਂ ਲਾਈਨਾਂ ਡਰਾ ਕੀਤੀਆਂ ਜਾ ਸਕਦੀਆਂ ਹਨ। ਸਟੈਂਪ ਟੂਲ ਰਬੜ ਦੀਆਂ ਮੋਹਰਾਂ, ਸਟਿੱਕਰਾਂ ਤੇ ਸੈੱਟ ਵਰਗਾ ਹੁੰਦਾ ਹੈ। ਇਹਨਾਂ ਚੋਂ ਕਿਹੜੀ ਸਟੇਟਮੈਂਟ ਸਹੀ ਨਹੀਂ ਹੈ, ਉਹ ਤੁਸੀਂ ਕਮੈਂਟ ਸੈਕਸ਼ਨ ਦੱਸ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਨੂੰ ਦੱਸ ਸਕਦੇ ਹੋ, ਕਿਉਂਕਿ ਜੋ ਤੁਹਾਨੂੰ ਪੜ੍ਹਾ ਕੇ ਆਏ ਉਹਦੇ ਵਿੱਚ ਇਹ ਕੁਐਸਚਨ ਤੁਹਾਨੂੰ ਅੱਗੇ ਵੀ ਪੁੱਛੇ ਜਾਣਗੇ। ਅੱਗੇ ਹੈ ਲਾਈਨਸ ਟੂਲ। ਜਿਸ ਤਰ੍ਹਾਂ ਆਪਾਂ ਬ੍ਰਸ਼ ਨਾਲ ਫ੍ਰੀ ਹੈਂਡ ਡਰਾਇੰਗ ਕੀਤੀ ਹੈ, ਉਸੇ ਤਰ੍ਹਾਂ ਜੇਕਰ ਸਿੱਧੀਆਂ ਲਾਈਨਾਂ ਡਰਾ ਕਰਨੀਆਂ ਤੇ ਆਪਾਂ ਲਾਈਨਸ ਟੂਲ ਦੀ ਵਰਤੋਂ ਕਰਾਂਗੇ। ਤੇ ਇਹਦੇ ਲਈ ਆਪਾਂ ਟੂਲ ਬਾਰ ਚੋਂ ਲਾਈਨਸ ਬਟਨ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਸਾਡੇ ਕੋਲ ਆਪਸ਼ਨ ਨਜ਼ਰ ਆਉਣਗੇ ਤੇ ਆਪਾਂ ਸਿੱਧੀਆਂ ਲਾਈਨਾਂ ਜਿਹੜੇ ਪਾਸੇ ਮਾਊਸ ਨੂੰ ਘੁਮਾਵਾਂਗੇ ਉਹਦੇ ਅਕੋਰਡਿੰਗਲੀ ਲਾਈਨ ਜਿਹੜੀ ਹੈ ਉਹ ਡਰਾ ਹੁੰਦੀ ਜਾਵੇਗੀ। ਇਹ ਦੇਖ ਸਕਦੇ ਹੋ ਕਿ ਆਪਾਂ ਲਾਈਨਸ ਟੂਲ ਥਰਡ ਸਿਲੈਕਟ ਕੀਤਾ ਹੈ, ਉਹਦੇ ਬੇਸ ਤੇ ਸੱਜੇ ਪਾਸੇ ਜਿਹੜਾ ਵੀ ਆਪਾਂ ਆਪਸ਼ਨ ਚੂਜ਼ ਕਰਾਂਗੇ ਉਹਦੇ ਬੇਸ ਤੇ ਲਾਈਨ ਡਰਾ ਹੋ ਜਾਵੇਗੀ। ਤੇ ਲਾਈਨਾਂ ਦੇ ਲਈ ਕਾਫੀ ਡਿਜ਼ਾਈਨ ਹੈ, ਚਾਹੇ ਸਟਾਰ ਹੈ, ਚਾਹੇ ਕੋਈ ਸਪਰੇ ਹੈ, ਚਾਹੇ ਡੋਟਸ ਹੈ, ਬੁਲੇਟਸ ਹੈ ਜਾਂ ਐਰੋਜ਼ ਹੈ ਜਾਂ ਕੋਈ ਵੀ ਫੁੱਲ ਹੈ।
ਇਸੇ ਤਰ੍ਹਾਂ ਆਪਾਂ ਜਿਹੜੀ ਬਰੱਸ਼ ਦੇ ਵਿੱਚ ਸਪੇਸਿੰਗ ਸੈੱਟ ਕੀਤੀ, ਲਾਈਨ 'ਚ ਵੀ ਸਪੇਸਿੰਗ ਸੈੱਟ ਕਰ ਸਕਦੇ ਹਾਂ। ਉਹਦੇ ਲਈ ਨੀਚੇ ਜਿਹੜੀ ਬਾਰ ਹੈ, ਇਹ ਮਲਟੀਪਰਪਜ਼ ਹੈਗੀ ਹੈ, ਸਾਈਜ਼ ਛੋਟਾ ਵੱਡਾ ਕਰਨ ਲਈ ਵਰਤੀ ਜਾਏਗੀ। ਜਿਹੜਾ ਟਕਸ ਫॉर Kids ਹੈ, ਇਹ ਇੱਕ ਵਲੰਟੀਅਰਾਂ ਦਾ ਇੰਟਰਨੈਸ਼ਨਲ ਲੈਵਲ ਦਾ ਸਮੂਹ ਹੈ, ਜਿਹੜਾ ਬੱਚਿਆਂ ਲਈ ਅਲੱਗ-ਅਲੱਗ ਤਰ੍ਹਾਂ ਦੇ Software ਬਣਾਉਂਦਾ ਹੈ, ਜਿਵੇਂ ਕਿ ਟਕਸ Kids ਦੇ ਮੁੱਖ ਪ੍ਰੋਜੈਕਟ ਨੇ TuxPaint, ਜੋ ਤੁਸੀਂ ਵਰਤੇ ਵਰਤ ਰਹੇ ਹੋ, Tux Math, Tux Typing। Math ਵਿੱਚ ਮੈਥ ਨਾਲ ਰਿਲੇਟਡ ਆਪਾਂ ਕੰਮ ਕਰ ਸਕਦੇ ਹਾਂ ਤੇ ਟਕਸ ਟਾਈਪਿੰਗ 'ਚ ਟਾਈਪਿੰਗ ਕਰ ਸਕਦੇ ਹਾਂ। ਅੱਗੇ ਹੈ ਸ਼ੇਪਸ ਟੂਲ। ਸ਼ੇਪਸ ਦੇ ਨਾਮ ਤੋਂ ਕਲੀਅਰ ਹੈ ਕਿ ਜੇਕਰ ਆਪਾਂ ਕੋਈ ਸ਼ੇਪ ਦਾਖਲ ਕਰਨੀ ਹੈ, ਚਾਹੇ ਫਿਲਡ ਚਾਹੇ ਅਨਫਿਲਡ, ਜਿਵੇਂ ਕਿ ਕੋਈ ਟਰਾਇੰਗਲ ਹੈ, ਕੋਈ ਸਕੁਏਅਰ ਹੈ, ਰੈਕਟੈਂਗਲ ਹੈ, ਸਰਕਲ ਹੈ, ਪੈਂਟਾਗਨ, ਹੈਕਸਾਗਨ ਹੈ, ਉਹਨੂੰ ਆਪਾਂ ਡਰਾ ਕਰ ਸਕਦੇ ਹਾਂ। ਤੇ ਇਹਦੇ ਲਈ ਆਪਾਂ ਸ਼ੇਪਸ ਬਟਨ ਤੇ ਕਲਿੱਕ ਕਰਕੇ ਉਹਦਾ ਜਿਹੜਾ ਸਿਲੈਕਟਰ ਸਬ ਟੂਲ ਬਾਰ ਹੈ, ਉੱਥੋਂ ਦੀ ਸ਼ੇਪ ਸਿਲੈਕਟ ਕਰਕੇ ਡਰਾ ਕਰ ਸਕਦੇ ਹਾਂ। ਸ਼ੇਪ ਨੂੰ ਆਪਾਂ ਰੋਟੇਟ ਵੀ ਕਰ ਸਕਦੇ ਹਾਂ ਤੇ ਛੋਟਾ ਵੱਡਾ ਵੀ ਕਰ ਸਕਦੇ ਹਾਂ। ਇਹ ਦੇਖ ਸਕਦੇ ਹੋ ਕਿ ਚੌਥੇ ਨੰਬਰ ਤੇ ਸ਼ੇਪਸ ਟੂਲ ਸੀ। ਸੱਜੇ ਪਾਸੇ ਉਹਦਾ ਡਿਜ਼ਾਈਨ ਲੈ ਕੇ ਆਪਾਂ ਫਿਲਡ ਜਾਂ ਅਨਫਿਲਡ ਜਿਹੜੀ ਸ਼ੇਪ ਹੈਗੀ ਹੈ, ਉਹਨੂੰ ਡਰਾ ਕਰ ਸਕਦੇ ਹਾਂ। ਖੱਬੇ ਪਾਸੇ ਤੁਹਾਨੂੰ ਅਨਫਿਲਡ ਸ਼ੇਪ ਨਜ਼ਰ ਆਉਣਗੀਆਂ, ਸੱਜੇ ਪਾਸੇ ਫਿਲਡ ਸ਼ੇਪ ਨਜ਼ਰ ਆਉਣਗੀਆਂ ਸਿਲੈਕਟਰ ਸਬ ਟੂਲ ਬਾਰ 'ਚ। ਅੱਗੇ ਹੈ ਸ਼ੇਪਸ ਫਰੋਮ ਸੈਂਟਰ। ਇਸ ਆਪਸ਼ਨ ਦੀ ਵਰਤੋਂ ਨਾਲ ਸ਼ੇਪ ਦਾ ਆਕਾਰ ਉਸ ਥਾਂ ਤੋਂ ਵਾਧਾ ਸ਼ੁਰੂ ਹੋਵੇਗਾ ਜਿੱਥੋਂ ਇਹ ਸ਼ੇਪ ਨੂੰ ਡਰਾ ਕਰਨ ਲਈ ਸ਼ੁਰੂ ਤੋਂ ਕਲਿੱਕ ਕੀਤਾ ਸੀ। ਮਤਲਬ ਕਿ ਜੇ ਆਪਾਂ ਸੈਂਟਰ 'ਚ ਸ਼ੁਰੂ ਕਰ ਰਹੇ ਹਾਂ ਤਾਂ ਉਹਦੇ ਹਿਸਾਬ ਸਿਰ ਸ਼ੇਪ ਜਿਹੜੀ ਹੈ ਆਪਣੇ ਆਪ ਨੂੰ ਇੰਕਰੀਜ਼ ਕਰੇਗੀ। ਸ਼ੇਪ ਫਰੋਮ ਕੋਰਨਰ, ਹੁਣ ਇਹਦੀ ਵਰਤੋਂ ਨਾਲ ਆਪਾਂ ਕੀ ਕਰ ਸਕਦੇ ਹਾਂ? ਸੈਂਟਰ 'ਚੋਂ ਨਹੀਂ ਵਧੇਗੀ, ਉਹਦੇ ਕੋਰਨਰ ਤੋਂ ਵਾਧਾ ਹੋਵੇਗਾ ਜਿੱਥੋਂ ਅਸੀਂ ਸ਼ੁਰੂ ਵਿੱਚ ਕਲਿੱਕ ਕੀਤਾ ਸੀ। ਅੱਗੇ ਹੈ ਟੈਕਸਟ ਅਤੇ ਲੇਬਲ ਟੂਲ। ਟੈਕਸਟ ਅਤੇ ਲੇਬਲ ਟੂਲਸ ਦਾ ਕੰਮ ਇਹ ਹੈ ਕਿ ਜੇਕਰ ਆਪਾਂ ਕੁਝ ਵੀ ਕੀਬੋਰਡ ਦੀ ਮਦਦ ਨਾਲ ਟਾਈਪ ਕਰਨਾ ਚਾਹੁੰਦੇ ਹਾਂ ਤਾਂ ਉਹਦੇ ਲਈ ਟੈਕਸਟ ਅਤੇ ਲੇਬਲ ਟੂਲ ਦੀ ਵਰਤੋਂ ਹੁੰਦੀ ਹੈ। ਜੇਕਰ ਆਪਾਂ ਟੈਕਸਟ ਟੂਲ ਦੇ ਨਾਲ ਕੋਈ ਟੈਕਸਟ ਦਾਖਲ ਕੀਤਾ ਹੈ, ਉਹਨੂੰ ਬਾਅਦ ਵਿੱਚ ਆਪਾਂ ਐਡਿਟ ਨਹੀਂ ਕਰ ਸਕਦੇ, ਨਾ ਹੀ ਮੋਡੀਫਾਈ ਕਰ ਸਕਦੇ ਹਾਂ, ਕਿਉਂਕਿ ਉਹ ਡਰਾਇੰਗ ਦਾ ਇੱਕ ਹਿੱਸਾ ਬਣ ਜਾਂਦਾ ਹੈ। ਜਦਕਿ ਜਦੋਂ ਆਪਾਂ ਲੇਬਲ ਟੂਲ ਦੀ ਵਰਤੋਂ ਕਰਾਂਗੇ ਤਾਂ ਉਹਦੇ ਨਾਲ ਟਾਈਪ ਕੀਤਾ ਗਿਆ ਟੈਕਸਟ ਤਸਵੀਰ ਉੱਤੇ ਫਲੋਟ ਕਰ ਸਕਦਾ ਹੈ ਤੇ ਲੇਬਲ ਵੱਖਰੇ ਤੌਰ ਤੇ ਸਟੋਰ ਕੀਤੇ ਜਾਂਦੇ ਨੇ। ਜਿਹੜਾ ਲੇਬਲ ਟੂਲ ਹੈ, ਉਹਦੀ ਪੋਜੀਸ਼ਨ ਨੂੰ ਆਪਾਂ ਬਾਅਦ ਵਿੱਚ ਮੂਵ ਵੀ ਕਰ ਸਕਦੇ ਹਾਂ ਤੇ ਐਡਿਟ ਵੀ ਕਰ ਸਕਦੇ ਹਾਂ, ਜਦਕਿ ਟੈਕਸਟ ਟੂਲ ਨੂੰ ਆਪਾਂ ਬਾਅਦ ਵਿੱਚ ਐਡਿਟ ਨਹੀਂ ਕਰ ਸਕਦੇ। ਜੋ ਲਿਖ ਲਿਆ ਉਹ ਪਿਕਚਰ ਦਾ ਪਾਰਟ ਬਣ ਜਾਵੇਗਾ। ਤੇ ਆਪਾਂ ਟੈਕਸਟ ਤੇ ਜਾਂ ਲੇਬਲ ਟੂਲ ਲਈ ਕੀ ਕਰਾਂਗੇ? ਜਦੋਂ ਉਹਨੂੰ ਸਿਲੈਕਟ ਕਰਾਂਗੇ, ਉਸ ਤੋਂ ਬਾਅਦ ਵੱਖ-ਵੱਖ ਤਰ੍ਹਾਂ ਦੇ ਫੌਂਟ ਸਾਡੇ ਕੋਲ ਹੁੰਦੇ ਆ, ਤੇ ਉਹਦੇ ਨਾਲ ਕੀ ਹੋਏਗਾ? ਸਕਰੀਨ ਤੇ ਜਦੋਂ ਆਪਾਂ ਟੈਕਸਟ ਨੂੰ ਸਿਲੈਕਟ ਕਰਾਂਗੇ, ਕਰਜ਼ਰ ਨਜ਼ਰ ਆਵੇਗਾ। ਉੱਥੇ ਜਿਵੇਂ ਹੀ ਆਪਾਂ ਕਲਿੱਕ ਕਰਾਂਗੇ ਤੇ ਜਿਸ ਫੌਂਟ ਨੂੰ ਸਿਲੈਕਟ ਕੀਤਾ, ਜਿਸ ਸਾਈਜ਼ ਨੂੰ ਸਿਲੈਕਟ ਕੀਤਾ, ਉਹਦੇ ਸਾਥ ਟਾਈਪਿੰਗ ਕਰ ਸਕਦੇ ਹਾਂ ਤੇ ਆਪਾਂ ਰੰਗ ਵੀ ਚੇਂਜ ਕਰ ਸਕਦੇ ਹਾਂ ਟਾਈਪਿੰਗ ਲਈ।
ਤੇ ਐਂਟਰ ਕੀ ਜਦੋਂ ਆਪਾਂ ਦਬਾ ਦਾਂਗੇ ਤਾਂ ਟੈਕਸਟ ਤੁਹਾਡਾ ਡਰਾ ਹੋ ਜਾਏਗਾ, ਜਾਂ ਬਾਹਰ ਕਲਿੱਕ ਕਰਾਂਗੇ ਤੇ ਇਹ ਤੁਹਾਡਾ ਇੱਕ ਤੁਹਾਡੀ ਨੋਟ ਹੈ। ਟੈਕਸਟ ਟੂਲ ਦੀ ਵਰਤੋਂ ਕਰਕੇ ਦਾਖਲ ਕੀਤੇ ਟੈਕਸਟ ਨੂੰ ਬਾਅਦ ਸੋਧਿਆਂ ਜਾਂ ਤਬਦੀਲ ਨਹੀਂ ਕੀਤਾ ਜਾ ਸਕਦਾ। ਤੁਹਾਨੂੰ ਪਹਿਲੇ ਵੀ ਦੱਸਿਆ, ਕਿਉਂਕਿ ਡਰਾਇੰਗ ਦਾ ਹਿੱਸਾ ਬਣ ਜਾਂਦਾ ਹੈ। ਜਦੋਂ ਕਿ ਲੇਬਲ ਟੂਲ ਦੀ ਵਰਤੋਂ ਕਰਕੇ ਦਾਖਲ ਕੀਤਾ ਟੈਕਸਟ ਚਿੱਤਰ ਉੱਤੇ ਫਲੋਟ ਕਰਦਾ ਹੈ ਅਤੇ ਲੇਬਲ ਦੇ ਵੇਰਵੇ ਵੱਖਰੇ ਤੌਰ ਤੇ ਸਟੋਰ ਕੀਤੇ ਜਾਂਦੇ ਹਨ, ਜਿਸ ਕਾਰਨ ਅਸੀਂ ਬਾਅਦ ਵਿੱਚ ਵੀ ਲੇਬਲ ਦੇ ਕੰਟੈਂਟ ਵਿੱਚ ਬਦਲਾਅ ਕਰ ਸਕਦੇ ਹਾਂ। ਇਹ ਤੁਸੀਂ ਦੇਖ ਸਕਦੇ ਹੋ ਕਿ ਨੀਚੇ ਜਿਹੜਾ ਟੈਕਸਟ ਲਿਖਿਆ ਹੋਇਆ ਹੈ, ਇਹ ਟੈਕਸਟ ਟੂਲ ਦੀ ਮਦਦ ਨਾਲ ਤੇ ਲੇਬਲ ਟੂਲ ਦੀ ਮਦਦ ਨਾਲ ਲਿਖਿਆ ਹੈ। ਸੱਜੇ ਪਾਸੇ ਤੁਹਾਡੇ ਕੋਲ ਡਿਜ਼ਾਈਨ ਮਿਲ ਰਿਹਾ ਫੌਂਟ ਵਾਲੇ, ਜਿਸ 'ਚ ਤੁਸੀਂ ਟਾਈਪ ਕਰੋਗੇ। ਕੁਐਸਚਨ ਹੈ ਤੁਹਾਡੇ ਲਈ, TuxPaint ਸੰਬੰਧੀ ਹੇਠ ਲਿਖਿਆਂ ਚੋਂ ਕਿਹੜੀ ਸਟੇਟਮੈਂਟ ਸਹੀ ਨਹੀਂ ਹੈ? ਸ਼ੇਪ ਟੂਲ ਦੀ ਵਰਤੋਂ ਚੱਕਰ ਬਣਾਉਣ ਲਈ ਨਹੀਂ ਕੀਤੀ ਜਾ ਸਕਦੀ। ਟੈਕਸਟ ਟੂਲ ਨਾਲ ਦਾਖਲ ਕੀਤਾ ਟੈਕਸਟ ਬਾਅਦ ਵਿੱਚ ਬਦਲਿਆ ਨਹੀਂ ਜਾ ਸਕਦਾ। ਲੇਬਲ ਟੂਲ ਨਾਲ ਦਾਖਲ ਕੀਤਾ ਟੈਕਸਟ ਬਾਅਦ 'ਚ ਬਦਲਿਆ ਜਾ ਸਕਦਾ ਹੈ। ਤੇ ਸਹੀ ਆਪਸ਼ਨ ਹੈ, ਅਸੀਂ ਟੈਕਸਟ ਦਾਖਲ ਕਰਦੇ ਸਮੇਂ ਟੈਕਸਟ ਦਾ ਫੌਂਟ, ਕਲਰ ਅਤੇ ਸਟਾਈਲ ਬਦਲ ਸਕਦੇ ਹਾਂ। ਇਹਨਾਂ ਕਿਹੜੀ ਸਟੇਟਮੈਂਟ ਸਹੀ ਨਹੀਂ ਹੈ, ਤੁਸੀਂ ਖੁਦ ਦੱਸਣਾ ਹੈ, ਕਿਉਂਕਿ ਐਕਟੀਵਿਟੀ ਟਾਈਮ ਹੈ ਤੁਹਾਡੇ ਲਈ, ਕੁਇਜ਼ ਟਾਈਮ ਹੈ ਤੇ ਨਾਲੋਂ ਨਾਲ ਆਪਾਂ ਤੁਹਾਡੀ ਨੌਲੇਜ ਚੈੱਕ ਕਰਨੀ ਹੈ ਤੁਸੀਂ ਕਿੰਨਾ ਪੜ੍ਹਿਆ। ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਇਹਦਾ ਆਨਸਰ ਪੁੱਛ ਸਕਦੇ ਹੋ ਜਾਂ ਦੇ ਸਕਦੇ ਹੋ। ਅੱਗੇ ਫਿਲ ਟੂਲ। ਫਿਲ ਦਾ ਮਤਲਬ ਹੈ ਕਿ ਜੇਕਰ ਕਿਸੇ ਡਰਾਇੰਗ ਦੇ ਵਿੱਚ ਕੋਈ ਰੰਗ ਭਰਨਾ ਹੈ, ਰੰਗ ਫਿਲ ਕਰਨਾ ਹੈ, ਤਾਂ ਉਹਦੇ ਲਈ ਆਪਾਂ ਫਿਲ ਟੂਲ ਵਰਤਾਂਗੇ। ਹੁਣ ਇਹਦੇ ਵਿੱਚ ਸੱਜੇ ਪਾਸੇ ਤੁਹਾਨੂੰ ਨਜ਼ਰ ਆਉਣਗੇ ਕਲਰ, ਜਿਵੇਂ ਕਿ solid, brush, linear, radial, shape. Solid ਦਾ ਮਤਲਬ ਹੈ ਇੱਕੋ ਸਿੰਗਲ ਰੰਗ ਫਿਲ ਕਰਨਾ। ਬ੍ਰਸ਼ ਮਤਲਬ ਇੱਕ ਫ੍ਰੀ ਹੈਂਡ ਪੇਂਟਿੰਗ ਦੀ ਵਰਤੋਂ ਕਰਕੇ ਸਿੰਗਲ ਰੰਗ ਆਪਾਂ ਫਿਲ ਕਰਾਂਗੇ। ਲੀਨੀਅਰ, ਇਹ ਆਪਸ਼ਨ ਕਿਸੇ ਖੇਤਰ 'ਚ ਮਾਊਸ ਨੂੰ ਡਰੈਗ ਕਰਦੇ ਸਮੇਂ ਗ੍ਰੇਡੀਐਂਟ ਨੂੰ ਫਿੱਕਾ ਗ੍ਰੇਡੀਐਂਟ ਕਰਦੇ ਹੋਏ ਲੀਨੀਅਰ ਰੂਪ 'ਚ ਫਿਲ ਕਰਦਾ ਹੈ। ਰੇਡੀਅਲ, ਇਹ ਆਪਸ਼ਨ ਕੀ ਕਰਦਾ ਹੈ? ਮਾਊਸ ਤੇ ਕਲਿੱਕ ਕਰਨ ਦੀ ਥਾਂ ਉੱਤੋਂ ਉਸ ਖੇਤਰ ਵਿੱਚ ਬਾਹਰ ਵੱਲ ਜਾਂਦੇ ਰੰਗ ਨੂੰ ਫਿੱਕਾ ਗ੍ਰੇਡੀਐਂਟ, ਮਤਲਬ ਕਿ ਜਿਹੜਾ ਹੀ ਪਿਛਲਾ ਪੜਿਆ ਲੀਨੀਅਰ, ਉਹ ਕੀ ਕਰੇਗਾ? ਲੀਨੀਅਰ ਰੂਪ 'ਚ ਭਰੇਗਾ, ਤੇ ਜਿਹੜਾ ਰੇਡੀਅਲ ਹੈਗਾ ਇਹ ਬਾਹਰ ਵੱਲ ਜਾਂਦੇ ਹੋਏ ਰੇਡੀਅਲ ਰੂਪ 'ਚ ਭਰੇਗਾ, ਮਤਲਬ ਲਾਈਟ ਕਲਰ ਜਿਹੜਾ ਅੰਦਰੋਂ ਸ਼ੁਰੂ ਕਰੇਗਾ। ਸ਼ੇਪਡ, ਇਹ ਆਪਸ਼ਨ ਫਿਲ ਕੀਤੀ ਜਾਣ ਵਾਲੀ ਸ਼ੇਪ ਦੀ ਬਣਤਰ ਅਨੁਸਾਰ ਉਸ ਸ਼ੇਪ ਦੇ ਕੇਂਦਰ ਤੋਂ ਬਾਹਰ ਵੱਲ ਜਾਂਦੇ ਰੰਗ ਨੂੰ ਫਿੱਕਾ ਕਰਦੇ ਹੋਏ ਫਿਲ ਕਰਦਾ ਹੈ, ਤੇ ਜਿੱਥੋਂ ਦੀ ਸ਼ੇਪ ਦੀ ਬਣਤਰ ਹੈ ਉਹਦੇ ਹਿਸਾਬ ਸਿਰ ਰੰਗ ਨੂੰ ਡਾਰਕ ਤੋਂ ਫਿੱਕਾ ਕਰੇਗਾ। ਬਾਕੀ ਜਦੋਂ ਪ੍ਰੈਕਟੀਕਲ ਕਰਾਵਾਂਗੇ ਤੁਹਾਨੂੰ ਸਮਝਾਵਾਂਗੇ। ਇਹ ਦੇਖ ਸਕਦੇ ਹੋ ਕਿ ਤੁਹਾਡੇ ਕੋਲ ਅਲੱਗ-ਅਲੱਗ ਫਿਲ ਬਾਰੇ ਦੱਸਿਆ ਗਿਆ ਕਿ ਸੋਲਿਡ ਫਿਲ ਇਸ ਤਰ੍ਹਾਂ ਦਾ ਹੋਏਗਾ, ਬ੍ਰਸ਼ ਫਿਲ ਇਸ ਤਰ੍ਹਾਂ ਨਜ਼ਰ ਆਏਗਾ, ਲੀਨੀਅਰ ਫਿਲ ਇਸ ਤਰ੍ਹਾਂ, ਰੇਡੀਅਲ ਇਸ ਤਰ੍ਹਾਂ ਤੇ ਸ਼ੇਪਡ ਫਿਲ ਇਸ ਤਰ੍ਹਾਂ। ਇਹਦੇ ਬਾਰੇ ਵੀ ਇੱਕ ਵੀਡੀਓ ਤੁਹਾਨੂੰ ਜ਼ਰੂਰ ਸ਼ੇਅਰ ਕੀਤੀ ਜਾਵੇਗੀ ਅਗਲੇ ਸੈਸ਼ਨ ਦੇ ਵਿੱਚ। ਤੁਹਾਨੂੰ ਦੱਸਣਾ ਚਾਹਾਂਗਾ ਕਿ ਟਕਸ ਮੈਥ ਜਿਹੜਾ ਨੂੰ ਟਕਸ ਮੈਥ ਕਮਾਂਡ ਨਾਲ ਵੀ ਜਾਣਿਆ ਜਾਂਦਾ ਹੈ। ਟਕਸ ਮੈਥ ਇੱਕ OpenSource ਆਰਕੇਡ ਸ਼ੈਲੀ ਦਾ ਵੀਡੀਓ ਗੇਮ ਹੈ ਜੋ ਜੋੜ, ਘਟਾਓ, ਗੁਣਾ ਅਤੇ ਭਾਗ ਵਰਗੇ ਬੁਨਿਆਦੀ ਗਣਿਤ ਕਿਰਿਆਵਾਂ ਨੂੰ ਸਿੱਖਣ ਲਈ ਵਰਤਿਆ ਜਾਂਦਾ ਹੈ। ਇਹ ਕੀ ਕਰਦਾ? ਮੈਥ ਨੂੰ ਇੱਕ ਪ੍ਰਭਾਵਸ਼ਾਲੀ ਬਣਾਉਂਦਾ ਹੈ। ਜੇਕਰ ਤੁਸੀਂ ਵੀ ਟਕਸ ਮੈਥ ਕਰਨਾ ਚਾਹੁੰਦੇ ਹੋ ਤਾਂ ਟਕਸ ਮੈਥ Software ਨੂੰ ਡਾਊਨਲੋਡ ਕਰ ਸਕਦੇ ਹੋ, ਜਿਸ ਤਰ੍ਹਾਂ TuxPaint ਦਾ ਡਾਊਨਲੋਡ ਕਰਨਾ ਸਿਖਾਇਆ ਸੀ। ਅੱਗੇ ਹੈ ਮੈਜਿਕ ਟੂਲ। ਮੈਜਿਕ ਟੂਲ ਦੇ ਨਾਮ ਤੋਂ ਪਤਾ ਲੱਗ ਰਿਹਾ ਹੈ ਕਿ ਕਿਸੇ ਪਿਕਚਰ ਦੇ ਉੱਪਰ ਜਾਂ ਡਰਾਇੰਗ ਦੇ ਉੱਪਰ ਮੈਜਿਕ ਇਫੈਕਟ ਤੁਸੀਂ ਦਾਖਲ ਕਰਨਾ ਚਾਹੁੰਦੇ ਹੋ ਤੇ ਉਹਦੇ ਲਈ ਮੈਜਿਕ ਟੂਲ ਦੀ ਵਰਤੋਂ ਕਰਾਂਗੇ। ਜਿਹੜੇ ਮੈਜਿਕ ਟੂਲ ਹੈ, ਇਹ ਵੀ ਤੁਹਾਨੂੰ ਸਿਲੈਕਟਰ ਸਬ ਟੂਲ ਬਾਰ ਤੇ ਮਿਲ ਜਾਣਗੇ ਤੇ ਤੁਸੀਂ ਕਿਸੇ ਇੱਕ ਇਫੈਕਟ ਦੀ ਚੋਣ ਕਰਕੇ ਆਪਣੀ ਪਿਕਚਰ ਦੇ ਆਲੇ ਦੁਆਲੇ ਕਲਿੱਕ ਕਰਕੇ, ਡਰੈਗ ਕਰਕੇ ਮੈਜਿਕ ਇਫੈਕਟ ਲਾਗੂ ਕਰ ਸਕਦੇ ਹੋ। ਤੇ ਇਹਦੇ ਲਈ ਕੀ ਕਰਨਾ ਪਏਗਾ? ਟੂਲ ਬਾਰ ਤੋਂ ਮੈਜਿਕ ਬਟਨ ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਣਾ ਕਿ ਇਹ ਮੈਜਿਕ ਟੂਲ ਹੈ। ਇਹਦੇ ਸੱਜੇ ਪਾਸੇ ਤੁਹਾਨੂੰ ਕੁਝ ਇਫੈਕਟ ਨਜ਼ਰ ਆ ਰਹੇ ਹੈ। ਜਿਵੇਂ ਉਹ ਪਿਕਚਰ ਦੇ ਉੱਪਰ ਡਰੈਗ ਕਰਾਂਗੇ, ਕਲਿੱਕ ਕਰਾਂਗੇ ਤੇ ਜਿਹੜਾ ਇਫੈਕਟ ਚੂਜ਼ ਕੀਤਾ ਉਹ ਉਸ ਸ਼ੇਪ ਦੇ ਉੱਪਰ ਲਾਗੂ ਹੋ ਜਾਵੇਗਾ, ਜਿਵੇਂ ਕਿ block, blur, negative, mirror, fold, wave, rain। ਕਿਸੇ ਵੀ ਮੈਜਿਕ ਨੂੰ ਇਫੈਕਟ ਨੂੰ ਲੈ ਕੇ ਅਸੀਂ ਪਿਕਚਰ ਤੇ ਲਾਗੂ ਕਰ ਸਕਦੇ ਹਾਂ ਤੇ ਹਰ ਇੱਕ ਮੈਜਿਕ ਇਫੈਕਟ ਦਾ ਆਪਣਾ ਹੀ ਪ੍ਰਭਾਵ ਹੋਵੇਗਾ। ਇਹ ਤੁਸੀਂ ਦੇਖ ਸਕਦੇ ਹੋ ਤੇ ਨੀਚੇ ਤੁਹਾਨੂੰ ਇਹ ਪੂਰੀ ਪਿਕਚਰ ਤੇ ਲਾਗੂ ਕਰਨਾ ਹੈ ਤੇ ਜੇ ਪੇਂਟਿੰਗ ਬਟਨ ਲਾਗੂ ਕਰਨਾ ਹੈ, ਇਹਦੇ ਬਾਰੇ ਵੀ ਤੁਹਾਨੂੰ ਪ੍ਰੈਕਟੀਕਲੀ ਕਰਵਾਇਆ ਜਾਏਗਾ। ਤੇ ਇਹ ਹੈਗਾ ਮੈਜਿਕ ਸਾਈਜ਼ਿੰਗ, ਇਹਦੇ ਨਾਲ ਆਪਾਂ ਸਾਈਜ਼ ਛੋਟਾ ਵੱਡਾ ਕਰ ਸਕਦੇ ਹਾਂ। ਹੁਣ ਜੇਕਰ ਤੁਸੀਂ ਮੈਜਿਕ ਟੂਲ ਦੇ ਬਿਹੇਵੀਅਰ ਨੂੰ ਚੇਂਜ ਕਰਨਾ ਹੈ ਤੇ ਇਹਦੇ 'ਚ ਇੱਕ ਆਪਸ਼ਨ ਆ ਰਿਹਾ ਮੈਜਿਕ ਕੰਟਰੋਲਸ। ਜੇਕਰ ਟੂਲ ਨੂੰ ਕਲਿੱਕ ਅਤੇ ਡਰੈਗ ਕਰਕੇ ਵਰਤਿਆ ਜਾ ਸਕਦਾ ਹੈ ਤਾਂ ਮੈਜਿਕ ਸਬ ਟੂਲ ਹੇਠਾਂ ਪਾਸੇ ਖੱਬੇ ਪਾਸੇ ਪੇਂਟਿੰਗ ਬਟਨ ਉਪਲਬਧ ਹੋਵੇਗਾ। ਜੇਕਰ ਟੂਲ ਪੂਰੀ ਤਸਵੀਰ ਨੂੰ ਇੱਕੋ ਵਾਰ ਪ੍ਰਭਾਵਿਤ ਕਰ ਸਕਦਾ ਹੈ ਤਾਂ ਸੱਜੇ ਪਾਸੇ ਐਂਟਾਇਰ ਪਿਕਚਰ, ਮਤਲਬ ਇੱਕ ਖੱਬੇ ਪਾਸੇ ਪੇਂਟਿੰਗ ਬਟਨ ਆਏਗਾ ਤੇ ਸੱਜੇ ਪਾਸੇ ਐਂਟਾਇਰ। ਅੱਗੇ ਮੈਜਿਕ ਸਾਈਜ਼ਿੰਗ। ਹੁਣ ਤੁਸੀਂ ਮੈਜਿਕ ਇਫੈਕਟ ਦਾ ਸਾਈਜ਼ ਜਿਹੜਾ ਬਰਸ਼ ਹੈ ਉਹਨੂੰ ਛੋਟਾ ਵੱਡਾ ਕਰਨਾ ਹੈ ਤਾਂ ਉਹਦੇ ਲਈ ਸਲਾਈਡਰ ਨਜ਼ਰ ਆ ਰਿਹਾ ਹੈ। ਜਿੰਨਾ ਸਾਈਜ਼ ਵੱਡਾ ਹੋਵੇਗਾ, ਉਹਦੇ ਅਕੋਰਡਿੰਗਲੀ ਇਫੈਕਟ ਜ਼ਿਆਦਾ ਘੇਰੇ ਨੂੰ ਪ੍ਰਭਾਵਿਤ ਕਰੇਗਾ, ਜੇ ਛੋਟਾ ਹੈ ਤੇ ਘੱਟ ਘੇਰੇ ਨੂੰ। ਕੁਐਸਚਨ ਹੈ ਤੁਹਾਡੇ ਲਈ, ਫਿਲ ਟੂਲ ਲਈ ਸਿਲੈਕਟਰ ਸਬ ਟੂਲ ਬਾਰ 'ਚ ਹੇਠਾਂ ਦਿੱਤੀ ਆਪਸ਼ਨ 'ਚ ਕਿਹੜਾ ਆਪਸ਼ਨ ਉਪਲਬਧ ਹੁੰਦਾ ਹੈ? ਲੀਨੀਅਰ, ਸਕੁਅਰ, ਟ੍ਰਾਇੰਗਲ ਜਾਂ ਸਰਕਲ? ਇਹਦਾ ਆਨਸਰ ਤੁਸੀਂ ਦੇਣਾ ਕਿ ਇਹਦਾ ਆਨਸਰ ਕੀ ਆਵੇਗਾ। ਅੱਗੇ ਇਰੇਜ਼ਰ ਟੂਲ। ਇਰੇਜ਼ਰ ਟੂਲ ਦੇ ਨਾਮ ਤੋਂ ਕਲੀਅਰ ਹੈ ਕਿ ਜੇਕਰ ਤੁਸੀਂ ਕਿਸੇ ਕੰਟੈਂਟ ਨੂੰ ਮਿਟਾਉਣਾ ਹੈ, ਇਰੇਜ਼ ਕਰਨਾ ਹੈ, ਤਾਂ ਉਹ ਤੁਸੀਂ ਇਰੇਜ਼ਰ ਟੂਲ ਦੀ ਮਦਦ ਨਾਲ ਉਹਨੂੰ ਮਿਟਾ ਸਕਦੇ ਹੋ। ਕਈ ਤਰ੍ਹਾਂ ਦੀ ਇਰੇਜ਼ਰ ਤੁਹਾਨੂੰ ਇਹਦੇ 'ਚ ਮਿਲੇਗੀ, ਜਿਵੇਂ ਕਿ ਸਕੁਅਰ ਸ਼ੇਪ ਦੀ ਜਾਂ ਗੋਲ ਸ਼ੇਪ ਦੀ, ਉੱਦਾਂ ਹੀ ਉਹ ਇਰੇਜ਼ ਕਰੇਗਾ। ਤੇ ਦੱਸਣਾ ਚਾਹਾਂਗਾ ਕਿ ਟਕਸ ਟਾਈਪਿੰਗ ਵੀ ਇੱਕ Software ਹੁੰਦਾ ਹੈ। ਇਹ ਵੀ ਇੱਕ ਮੁਫਤ ਤੇ OpenSource typing tutor ਹੈ, ਜਿਹਦੇ ਨਾਲ ਬੱਚੇ ਜਿਹੜੇ ਹੈ ਆਪਣੀ ਟਾਈਪਿੰਗ ਜਿਹੜੀ ਹੈ ਉਹਦੀ ਸਪੀਡ ਨੂੰ ਇਨਕਰੀਜ਼ ਕਰ ਸਕਦੇ ਹੈ ਤੇ ਵਧੀਆ ਟਾਈਪਿੰਗ ਕਰ ਸਕਦੇ ਨੇ। ਹੁਣ ਤੁਹਾਡੇ ਲਈ ਐਕਟੀਵਿਟੀ ਟਾਈਮ ਹੈ ਕਿ ਤਿੰਨ ਟੂਲ ਲਿਖੇ ਹੈ, ਇਹਨਾਂ ਤਿੰਨਾਂ ਦੇ ਨਾਮ ਲਿਖਣੇ ਹੈ ਕਿ ਇਹਨਾਂ ਦੇ ਨਾਮ ਕੀ ਹੈ, ਤੇ ਤੁਸੀਂ ਕਮੈਂਟ ਸੈਕਸ਼ਨ ਦੱਸ ਸਕਦੇ ਹੋ ਕਿ ਤਿੰਨਾਂ ਟੂਲਸ ਦੇ ਨਾਮ ਕੀ ਨੇ। ਤੇ ਜਦੋਂ ਆਪਣੀ ਕਾਪੀ 'ਚ ਕੰਮ ਕਰਨਾ ਹੈ ਤੇ ਐਕਟੀਵਿਟੀ ਜ਼ਰੂਰ ਨੋਟ ਕਰਨਾ ਤਾਂ ਜੋ ਤੁਹਾਨੂੰ TuxPaint ਬਾਰੇ ਡਿਟੇਲਸ ਨੌਲੇਜ ਹੋ ਜਾਵੇ। ਇਹ ਜੋ ਆਪਾਂ ਪੜ੍ਹ ਕੇ ਆਏ ਹਾਂ ਸੀ TuxPaint ਦੇ ਟੂਲਸ। ਹੁਣ ਗੱਲ ਕਰਦੇ ਹਾਂ ਕਮਾਂਡਸ। ਤੁਹਾਨੂੰ ਪਹਿਲੇ ਵੀ ਦੱਸਿਆ ਸੀ ਕਿ TuxPaint ਦੇ ਅੰਦਰ ਸੋਲਾਂ ਬਟਨ ਮੌਜੂਦ ਹੁੰਦੇ ਨੇ, ਜਿਨ੍ਹਾਂ 'ਚ ਨੌ ਬਟਨਾਂ ਦੀ ਵਰਤੋਂ ਅਸੀਂ ਕੋਈ ਨਾ ਕੋਈ ਪੇਂਟਿੰਗ ਕਰਨ ਲਈ ਜਾਂ ਪੇਂਟਿੰਗ ਤੇ ਇਫੈਕਟ ਲਗਾਉਣ ਲਈ ਕਰਦੇ ਹਾਂ। ਇਸ ਤੋਂ ਇਲਾਵਾ ਬਾਕੀ ਜਿਹੜੇ ਬਟਨ ਬਚ ਗਏ ਹੈ, ਸੱਤ ਬਟਨ, ਉਹ ਕਮਾਂਡਸ ਹੁੰਦੀਆਂ ਨੇ।
ਜਾਂ ਕੰਟਰੋਲਸ ਹੁੰਦੇ ਨੇ ਜਿਨ੍ਹਾਂ ਦੀ ਮਦਦ ਨਾਲ ਆਪਾਂ TuxPaint 'ਚ ਕੰਮ ਕਰਦੇ ਹਾਂ। ਪਹਿਲੇ ਕਮਾਂਡ ਹੈ ਅਨਡੂ। ਅਨਡੂ ਦਾ ਮਤਲਬ ਕੀ ਹੈ ਕਿ ਲਾਸਟ ਐਕਸ਼ਨ ਨੂੰ ਕੈਂਸਲ ਕਰਨਾ। ਮੰਨ ਲਓ ਤੁਸੀਂ ਪੇਂਟ 'ਚ ਕੰਮ ਕਰ ਰਹੇ ਹੋ, ਤੁਹਾਡੇ ਕੋਲ ਗਲਤੀ ਹੋ ਗਈ ਹੈ, ਅਨਡੂ ਕਰ ਦਿਓ ਜਾਂ ਇਸ ਦੀ ਸ਼ਾਰਟਕਟ ਕੀ ਕੰਟਰੋਲ ਜ਼ੈਡ ਕਰ ਦਿਓ। ਮੰਨ ਲਓ ਤੁਹਾਡੇ ਕੋਲ ਪੂਰੀ ਪੇਂਟਿੰਗ ਡਿਲੀਟ ਹੋ ਗਈ ਹੈ ਗਲਤੀ ਨਾਲ, ਵਾਪਿਸ ਲੈ ਕੇ ਆਉਣਾ ਤੇ ਅਨਡੂ ਕਰ ਦਿਓ, ਪੂਰੀ ਪੇਂਟਿੰਗ ਵਾਪਿਸ ਆ ਜਾਵੇਗੀ। ਰੀਡੂ। ਰੀਡੂ ਬਟਨ ਨਾਲ ਕੀ ਹੁੰਦਾ ਹੈ ਕਿ ਅਨਡੂ ਕੀਤਾ ਗਿਆ ਡਰਾਇੰਗ ਐਕਸ਼ਨ ਦੁਬਾਰਾ ਵਾਪਸ ਹੋ ਜਾਏਗਾ। ਮੰਨ ਲਓ ਤੁਸੀਂ ਅਨਡੂ ਨਾਲ ਕੋਈ ਚੀਜ਼ ਵਾਪਸ ਲੈ ਕੇ ਆਏ ਹੋ, ਰੀਡੂ ਅਨਡੂ ਦਾ ਰਿਵਰਸ ਹੋਵੇਗਾ ਤੇ ਇਹਦੀ ਸ਼ਾਰਟਕਟ ਕੀ ਕੰਟਰੋਲ ਜਮਾ ਆਰ ਹੁੰਦੀ ਹੈ। ਨਿਊ ਕਮਾਂਡ। ਨਿਊ ਕਮਾਂਡ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਕੋਈ ਨਵੀਂ ਡਰਾਇੰਗ ਬਣਾਉਣਾ ਚਾਹੁੰਦੇ ਹੋ ਤਾਂ ਉਹਦੇ ਲਈ ਆਪਾਂ ਨਿਊ ਕਮਾਂਡ ਤੇ ਕਲਿੱਕ ਕਰਾਂਗੇ, ਜਿੱਥੋਂ ਇਹ ਪਾਠ ਸ਼ੁਰੂ ਕੀਤਾ ਸੀ। ਓਪਨ ਕਮਾਂਡ, ਤੁਸੀਂ ਕੋਈ ਡਰਾਇੰਗ ਬਣਾ ਕੇ ਸੇਵ ਕੀਤੀ ਹੈ, ਮੰਨ ਲਓ ਤੁਹਾਡੇ ਲੈਪਟਾਪ ਜਾਂ ਕੰਪਿਊਟਰ 'ਚ ਸੇਵ ਹੈ, ਤਾਂ ਉਹਨੂੰ ਤੁਸੀਂ ਓਪਨ ਕਮਾਂਡ ਤੇ ਕਲਿੱਕ ਕਰਕੇ ਦੁਬਾਰਾ ਦੇਖ ਸਕਦੇ ਹੋ ਜਾਂ ਕੰਟਰੋਲ ਜਮਾ ਓ ਕੀ ਵੀ ਪ੍ਰੈਸ ਕਰ ਸਕਦੇ ਹੋ। ਇਹ ਕੁਝ ਸ਼ਾਰਟਕਟ ਕੀਜ਼ ਹੈ ਜਿਹੜੇ ਤੁਸੀਂ ਦੇਖ ਸਕਦੇ ਹੋ, ਜਿਹਦਾ ਕੰਟਰੋਲ ਜ਼ੈਡ ਅਨਡੂ ਲਈ, ਕੰਟਰੋਲ ਆਰ ਰੀਡੂ ਲਈ, ਕੰਟਰੋਲ ਐਨ ਨਿਊ ਲਈ, ਕੰਟਰੋਲ ਓ ਓਪਨ ਲਈ ਤੇ ਪਿੱਛੇ ਜਾਣ ਲਈ ਜਾਂ ਕੈਂਸਲ ਕਰਨ ਲਈ ਐਸਕੇਪ। ਓਪਨ ਡਾਇਲੌਗ ਬਾਕਸ ਤੇ ਹੋਰ ਬਟਨਸ ਕਿਹੜੇ ਕਿਹੜੇ, ਜਿਵੇਂ ਓਪਨ ਅਤੇ ਬੈਕ ਬਟਨਾਂ ਤੋਂ ਇਲਾਵਾ ਓਪਨ ਡਾਇਲੌਗ ਬਾਕਸ ਦੇ ਹੇਠ ਬਟਨ ਮੌਜੂਦ, ਜਿਵੇਂ ਕਿ ਸਲਾਈਡਸ, ਟੈਂਪਲੇਟ, ਐਕਸਪੋਰਟ, ਇਰੇਜ਼। ਜੇਕਰ ਸਲਾਈਡਸ ਬਟਨ ਦੀ ਗੱਲ ਕਰੀਏ ਤਾਂ ਇਹ ਬਟਨ ਓਪਨ ਡਾਇਲੌਗ ਬਾਕਸ ਦੇ ਖੱਬੇ ਹੇਠਲੇ ਪਾਸੇ ਕੁਝ ਇਸ ਤਰ੍ਹਾਂ ਨਜ਼ਰ ਆਵੇਗਾ, ਸੱਜੇ ਪਾਸੇ ਲਿਖਿਆ ਹੋਇਆ। ਇਹ TuxPaint ਦਾ ਸਧਾਰਨ ਐਨੀਮੇਸ਼ਨ ਜਾਂ ਤਸਵੀਰਾਂ ਦੇ ਸਲਾਈਡ ਸ਼ੋਅ ਨੂੰ ਚਲਾਉਣ ਲਈ ਇਹਦੀ ਵਰਤੋਂ ਕੀਤੀ ਜਾਂਦੀ ਹੈ। ਤੇ ਐਨੀਮੇਸ਼ਨ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਨੂੰ ਮੂਵਿੰਗ ਇਫੈਕਟ ਵਿੱਚ ਲਾਗੂ ਕਰਨਾ। ਜਿੱਦਾਂ ਸਾਰੀਆਂ ਫੋਟੋ ਲੱਗੀਆਂ, ਆਪਾਂ ਜਿਵੇਂ ਹੀ ਸਲਾਈਡ ਸ਼ੋਅ ਬਟਨ ਤੇ ਕਲਿੱਕ ਕਰਾਂਗੇ, ਇਹ ਫੋਟੋਆਂ ਵਨ ਬਾਏ ਵਨ ਤੁਹਾਨੂੰ ਸਕਰੀਨ ਤੇ ਚੱਲਦੀਆਂ ਨਜ਼ਰ ਆਉਣਗੀਆਂ। ਅੱਗੇ TuxPaint ਵਿੱਚ ਪਲੇਬੈਕ ਕਰਨਾ। Playback in TuxPaint. Slide option 'ਚ ਸਿਲੈਕਟ ਕੀਤੀਆਂ ਤਸਵੀਰਾਂ ਦਾ ਸਲਾਈਡ ਸ਼ੋਅ ਚਲਾਉਣ ਲਈ ਪਲੇ ਬਟਨ ਤੇ ਕਲਿੱਕ ਕਰੋ। ਇਹ ਪਲੇ ਬਟਨ ਦਿਖ ਰਿਹਾ, ਜਿਵੇਂ ਪਲੇ ਬਟਨ ਤੇ ਕਲਿੱਕ ਕਰਾਂਗੇ ਤੇ ਜਿਹੜੀ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਓਪਨ 'ਚ, ਉਹ ਵਨ ਬਾਏ ਵਨ ਸਕਰੀਨ ਤੇ ਦਿਖਣੀਆਂ ਸ਼ੁਰੂ ਹੋ ਜਾਣਗੀਆਂ। ਤੇ ਬਾਹਰ ਆਉਣ ਲਈ ਆਪਾਂ ਐਸਕੇਪ ਬਟਨ ਦਬਾ ਸਕਦੇ ਹਾਂ ਜਾਂ ਤੁਸੀਂ ਦੇਖ ਸਕਦੇ ਹੋ ਇਹ ਬੈਕ ਬਟਨ ਹੈ। ਅਗਲੀ ਸਲਾਈਡ ਤੇ ਜਾਣ ਲਈ ਨੈਕਸਟ ਬਟਨ ਤੇ ਕਲਿੱਕ ਕਰਾਂਗੇ। ਪਲੇਬੈਕ ਸਪੀਡ ਸੈੱਟ ਕਰਨਾ, ਇਹ ਜਿਹੜਾ ਤੁਹਾਨੂੰ ਬੋਟਮ ਤੇ ਨਜ਼ਰ ਆ ਰਿਹਾ ਹੈ, ਇਹਦੇ ਬੜੇ ਕੰਮ ਹੈ। ਇਹਦੇ ਨਾਲ ਆਪਾਂ ਸਾਊਂਡ ਵੀ ਕੰਟਰੋਲ ਕਰਦੇ ਪਏ, ਮੰਨ ਲਓ ਮੈਜਿਕ ਇਫੈਕਟ ਦੀ, ਇਸ ਤੋਂ ਇਲਾਵਾ ਸ਼ੇਪ ਦਾ ਸਾਈਜ਼ ਛੋਟਾ ਵੱਡਾ ਵੀ ਕਰ ਰਹੇ ਹਾਂ। ਇਸ ਤਰ੍ਹਾਂ ਪਲੇਬੈਕ ਦੀ ਸਪੀਡ ਜਦੋਂ ਸੈੱਟ ਕਰਨੀ ਹੈ ਸਲਾਈਡ ਸ਼ੋਅ ਦੇ ਦੌਰਾਨ, ਤਾਂ ਤੁਸੀਂ ਇਹਦੇ ਨਾਲ ਵੀ ਸਪੀਡ 'ਚ ਘਟਾ ਵਧਾ ਸਕਦੇ ਹੋ ਕਿ ਪਿਕਚਰ ਦੀ ਸਪੀਡ ਕੀ ਹੋਵੇਗੀ ਆਉਣ ਦੀ। ਅੱਗੇ ਐਨੀਮੇਟਡ ਗ੍ਰਾਫਿਕ ਐਕਸਪੋਰਟ ਕਰਨਾ, ਇੱਥੇ ਜੀ I F ਲਿਖਿਆ ਹੈ, ਇਹ 'ਤੇ ਕਲਿੱਕ ਕਰਾਂਗੇ ਤੇ ਤੁਸੀਂ ਜਿਹੜੀਆਂ ਐਨੀਮੇਟਡ ਜਿਪ ਫਾਈਲਸ ਹੁੰਦੀਆਂ, ਜਿਪ ਫਾਈਲ ਜਿਹੜੀ ਐਨੀਮੇਟਡ ਫਾਈਲਸ ਹੁੰਦੀਆਂ, ਉਹਨੂੰ ਐਕਸਪੋਰਟ ਵੀ ਕਰ ਸਕਦੇ ਹੋ।
ਤੇ ਜਿਫ ਐਕਸਪੋਰਟ ਕਰਨ ਲਈ ਘੱਟੋ ਘੱਟ ਦੋ ਤਸਵੀਰਾਂ ਜਿਹੜੀਆਂ ਉਹ ਸਿਲੈਕਟ ਕਰਨ ਲਈ ਜ਼ਰੂਰੀ ਹੈ। ਜੇਕਰ ਤੁਸੀਂ ਕੋਈ ਫਾਈਲ ਸਿਲੈਕਟ ਨਹੀਂ ਕਰਦੇ ਤੇ G I F select ਨਹੀਂ ਹੋਵੇਗਾ। ਦੋ ਜਾਂ ਦੋ ਤੋਂ ਵੱਧ ਫਾਈਲਾਂ ਸਿਲੈਕਟ ਕਰਕੇ G I F ਤੁਸੀਂ ਤਿਆਰ ਕਰ ਸਕਦੇ ਹੋ। ਤੇ G I F ਤੁਹਾਨੂੰ ਮੋਬਾਈਲ 'ਚ ਕਈ ਵਾਰੀ WhatsApp ਤੇ ਆਉਂਦੀ ਹੈ, ਜਿਹੜੀ ਐਨੀਮੇਟਡ ਫਾਈਲਸ ਹੁੰਦੀਆਂ। ਸੋ ਕਹਿ ਸਕਦੇ ਹਾਂ ਕਿ G I F ਇੱਕ ਇਮੇਜ ਫਾਈਲ ਫਾਰਮੈਟ ਹੈ, ਜਿਹੜੀ ਆਮ ਤੌਰ ਤੇ ਕੋਈ ਲੋਗੋ ਵਿੱਚ ਦਿਖਾਉਣ ਲਈ ਵਰਤੀਆਂ ਜਾਂਦੀਆਂ ਨੇ। ਤੇ ਇਹਦੇ 'ਚ ਕੋਈ ਸੋਸ਼ਲ ਮੀਡੀਆ ਤੇ ਜਦੋਂ ਆਪਾਂ ਕੋਈ ਚੀਜ਼ ਸ਼ੋਅ ਕਰਨਾ ਚਾਹੁੰਦੇ ਹਾਂ ਤੇ WhatsApp ਵਗੈਰਾ ਤੇ, ਤੁਹਾਨੂੰ ਪਹਿਲੇ ਵੀ ਦੱਸਿਆ, ਉੱਥੇ ਇਹਨੂੰ ਸ਼ੇਅਰ ਵੀ ਕਰ ਸਕਦੇ ਹਾਂ ਸੇਵ ਕਰਕੇ। ਓਪਨ ਡਾਇਲੌਗ ਵਾਪਸ ਜਾਣਾ, ਜਦ ਵਾਪਸ ਜਾਣਾ ਚਾਹੁੰਦੇ ਹੋ ਓਪਨ ਡਾਇਲੌਗ ਬਾਕਸ ਚੋਂ, ਤਾਂ ਬੈਕ ਬਟਨ ਦਬਾ ਕੇ ਜਾਂ ਐਸਕੇਪ ਬਟਨ ਦਬਾ ਕੇ ਵਾਪਸ ਜਾ ਸਕਦੇ ਹੋ। ਸਲਾਈਡ ਸਕਰੀਨ ਦੇ ਸਾਰੇ ਬਟਨਾਂ ਸੰਬੰਧੀ ਹਾਸਲ ਜਾਣ ਹਾਸਲ ਕਰਨ ਤੋਂ ਬਾਅਦ ਆਓ ਹੁਣ ਅਸੀਂ ਓਪਨ ਡਾਇਲੌਗ ਬਾਕਸ ਦੇ ਬਾਕੀ ਬਟਨਾਂ ਦੀ ਜਾਣਕਾਰੀ ਹਾਸਲ ਕਰੀਏ। ਸਭ ਤੋਂ ਨੀਚੇ ਤੁਹਾਨੂੰ ਇਰੇਜ਼ਰ ਬਟਨ ਨਜ਼ਰ ਆਏਗਾ, ਇਹ ਇਰੇਜ਼। ਜਦੋਂ ਆਪਾਂ ਕਿਸੇ ਪਿਕਚਰ ਨੂੰ ਸਿਲੈਕਟ ਕਰਾਂਗੇ, ਇਰੇਜ਼ ਬਟਨ ਤੇ ਕਲਿੱਕ ਕਰਾਂਗੇ ਤੇ ਸਾਨੂੰ ਇੱਕ ਡਾਇਲੌਗ ਬਾਕਸ ਆਏਗਾ, "Erase this picture?" Yes, erase it ਤੇ ਕਲਿੱਕ ਕਰ ਦਿਓ। ਜਿਹੜੀ ਤਸਵੀਰ ਸਿਲੈਕਟ ਕੀਤੀ ਹੈ ਉਹ ਇਰੇਜ਼ ਹੋ ਜਾਏਗੀ, ਡਿਲੀਟ ਹੋ ਜਾਏਗੀ। ਜੇਕਰ ਨਹੀਂ ਡਿਲੀਟ ਕਰਨੀ ਤਾਂ ਨੋ, don't erase it ਤੇ ਕਲਿੱਕ ਕਰ ਦਿਓ। ਇਸੇ ਤਰ੍ਹਾਂ ਇੱਕ ਐਕਸਪੋਰਟ ਬਟਨ ਤੁਹਾਨੂੰ ਨਜ਼ਰ ਆ ਰਿਹਾ ਹੈ। ਜੇਕਰ ਪਿਕਚਰ ਨੂੰ ਐਕਸਪੋਰਟ ਕਰਨਾ ਹੈ ਤੇ ਅਸੀਂ ਕੀ ਕਰ ਸਕਦੇ ਹਾਂ? ਪਿਕਚਰ ਨੂੰ ਐਕਸਪੋਰਟ ਵੀ ਕਰ ਸਕਦੇ ਹਾਂ ਤੇ ਸਟੋਰ ਕਰ ਸਕਦੇ ਹਾਂ। ਤੇ ਇਹਦਾ ਮੈਸੇਜ ਆ ਜਾਏਗਾ "Your picture has been exported", ਕਿ ਕਿਹੜੇ ਫੋਲਡਰ 'ਚ ਆਪਾਂ ਉਹਨੂੰ ਲੈ ਕੇ ਗਏ ਹਾਂ। ਟੈਂਪਲੇਟ ਬਟਨ, ਨੀਚੇ ਟੈਂਪਲੇਟ ਬਟਨ ਨਜ਼ਰ ਆ ਰਿਹਾ ਸੀ। ਟੈਂਪਲੇਟ ਬਟਨ ਕੀ ਕਰਦਾ ਹੈ? ਸਿਲੈਕਟ ਕੀਤੀ ਹੋਈ ਤਸਵੀਰ ਨੂੰ ਇੱਕ ਨਵੇਂ ਟੈਂਪਲੇਟ 'ਚ ਸੇਵ ਕਰਦਾ ਹੈ। ਜਿੱਦਾਂ ਆਪਾਂ ਨਿਊ ਬਟਨ ਖੋਲ੍ਹਿਆ ਸੀ, ਸਾਨੂੰ ਕਾਫੀ ਡਿਜ਼ਾਈਨ ਨਜ਼ਰ ਆਏ ਸੀ। ਉਸੇ ਤਰ੍ਹਾਂ ਆਪਾਂ ਟੈਂਪਲੇਟ ਦੇ ਨਾਲ ਜਦੋਂ ਕਿਸੇ ਪਿਕਚਰ ਨੂੰ ਸੇਵ ਕਰਾਂਗੇ ਤੇ ਉਹ ਜਦੋਂ ਆਪਾਂ ਨਿਊ ਤੇ ਕਲਿੱਕ ਕਰਾਂਗੇ, ਉਹਦੇ 'ਚ ਤੁਹਾਨੂੰ ਇਹ ਡਰਾਇੰਗ ਨਜ਼ਰ ਆਵੇਗੀ, ਜਿਹਨੂੰ ਤੁਸੀਂ ਦੁਬਾਰਾ ਯੂਜ਼ ਕਰ ਸਕਦੇ ਹੋ ਇੱਕ ਟੈਂਪਲੇਟ ਦੇ ਵਾਂਗ। ਤੇ ਟੈਂਪਲੇਟ ਹੁੰਦਾ ਕੀ ਹੈ? ਟੈਂਪਲੇਟ ਪਹਿਲਾਂ ਤੋਂ ਬਣਿਆ ਇੱਕ ਦਸਤਾਵੇਜ਼ ਹੁੰਦਾ, ਜਿਸ 'ਚ ਕੁਝ ਫੋਰਮੈਟਿੰਗ ਹੁੰਦੀ ਹੈ ਤੇ ਆਪਾਂ ਸ਼ੁਰੂ ਤੋਂ ਕਰਨ ਦੀ ਬਜਾਏ ਆਪਣਾ ਸਮਾਂ ਬਚਾਉਣ ਲਈ ਪੁਰਾਣੇ ਡਿਜ਼ਾਈਨ ਨੂੰ ਵਰਤ ਸਕਦੇ ਹਾਂ। ਬੈਕ ਬਟਨ ਜਿਹੜਾ, ਇਹਦਾ ਮਤਲਬ ਹੈਗਾ ਕਿ ਵਾਪਸ ਅਸੀਂ ਉਸੇ ਤਸਵੀਰ ਤੇ ਆ ਜਾਵਾਂਗੇ ਜਿਹਦੇ ਤੇ ਆਪਾਂ ਕੰਮ ਕਰ ਰਹੇ ਸੀ। ਅੱਗੇ ਹੈ ਕਿ ਤੁਹਾਡੇ ਲਈ ਕੁਐਸਚਨ, ਹੇਠ ਲਿਖਿਆ ਵਿੱਚ ਕਿਹੜਾ ਬਟਨ ਟਕਸ ਪੇਂਟ ਦੇ ਓਪਨ ਡਾਇਲੌਗ ਬਾਕਸ ਵਿੱਚ ਉਪਲਬਧ ਨਹੀਂ ਹੁੰਦਾ? ਐਕਸਪੋਰਟ, ਸਲਾਈਡਸ, ਟੈਂਪਲੇਟ ਜਾਂ ਐਕਸਪੋਰਟ। ਇਹਦਾ ਕੀ ਆਨਸਰ ਹੋਵੇਗਾ, ਤੁਸੀਂ ਦੇਣਾ ਹੈ। ਅੱਗੇ ਸੇਵ ਕਮਾਂਡ। ਜੇਕਰ ਕਿਸੇ ਡਰਾਇੰਗ ਨੂੰ ਸੇਵ ਕਰਨਾ ਹੈ ਤਾਂ ਉਹਦੇ ਲਈ ਆਪਾਂ ਸੇਵ ਬਟਨ ਤੇ ਕਲਿੱਕ ਕਰਾਂਗੇ ਤੇ ਇਸ ਦੀ ਸ਼ਾਰਟਕਟ ਕੀ ਕੰਟਰੋਲ ਐਸ ਹੁੰਦੀ ਹੈ। ਤੇ ਇਹਦੀ ਜਿਹੜੀ ਫਾਈਲ ਹੈਗੀ ਹੈ ਉਹ ਟਕਸ ਪੇਂਟ ਦੇ ਫੋਲਡਰ ਦੇ ਅੰਦਰ ਹੀ ਸੇਵ ਹੁੰਦੀ ਹੈ, ਜਿਵੇਂ ਕਿ ਬਾਤ ਦੱਸਿਆ C user, user name, app data, roaming, Tux Paint saved। ਤੇ ਬਾਹਰ ਅਸੀਂ ਆਪਣੀ ਕਿਸੇ ਲਿਸਟ ਦੇ ਵਿੱਚ, ਆਪਣੇ ਕਿਸੇ ਫੋਲਡਰ 'ਚ ਇਹਨੂੰ ਸੇਵ ਨਹੀਂ ਕਰ ਸਕਦੇ। ਇਹ ਸੇਵ ਹੁੰਦਾ ਟਕਸ ਪੇਂਟ ਦੇ ਆਪਣੇ ਫੋਲਡਰ 'ਚ। ਤੇ ਇਹ ਫਾਈਲ ਨੂੰ as a P N G save ਕਰਦਾ ਹੈ। P N G ਦਾ ਮਤਲਬ ਹੁੰਦਾ ਪੋਰਟੇਬਲ ਨੈਟਵਰਕ Graphics. ਜਿੱਦਾਂ ਆਪਾਂ ਪੇਂਟ 'ਚ ਫਾਈਲ ਸੇਵ ਕਰਦੇ ਹਾਂ ਜਾਂ ਮੋਬਾਈਲ ਨਾਲ ਫੋਟੋ ਕਲਿੱਕ ਕਰਦੇ ਹਾਂ, ਉਹ J P E G ਹੁੰਦੀ ਹੈ, ਬਟ ਇਹਦੇ ਵਿੱਚ ਫਾਈਲ ਜਿਹੜੀ ਹੈ ਉਹ P N G save ਹੁੰਦੀ ਹੈ।
ਤੇ ਇਹ ਜਿਹੜੀ P N G file ਹੁੰਦੀ ਹੈ, ਇਹਦੀ ਕਲੈਰਿਟੀ ਬਾਕੀ ਫਾਈਲਸ ਨਾਲੋਂ ਜ਼ਿਆਦਾ ਹੁੰਦੀ ਹੈ। ਅੱਗੇ ਹੈ ਪ੍ਰਿੰਟ ਕਮਾਂਡ। ਪ੍ਰਿੰਟ ਕਮਾਂਡ ਦਾ ਕੰਮ ਕੀ ਹੈ ਕਿ ਜੇਕਰ ਤੁਸੀਂ ਆਪਣੀ ਡਰਾਇੰਗ ਨੂੰ ਕਿਸੇ ਕਾਗਜ਼ ਤੇ ਪ੍ਰਿੰਟ ਕਰਨਾ ਚਾਹੁੰਦੇ ਹੋ ਪ੍ਰਿੰਟਰ ਦੀ ਮਦਦ ਨਾਲ, ਤੇ ਆਪਾਂ ਪ੍ਰਿੰਟ ਕਮਾਂਡ ਦੀ ਵਰਤੋਂ ਕਰਦੇ ਹਾਂ, ਤਾਂ ਇਸ ਦੀ ਸ਼ਾਰਟਕਟ ਕੀ ਕੰਟਰੋਲ ਜਮਾ P ਹੁੰਦੀ ਹੈ। ਅੱਗੇ ਹੈ ਕੁਇਟ ਕਮਾਂਡ। ਕੁਇਟ ਦਾ ਮਤਲਬ ਹੈ ਕਿ TuxPaint ਚੋਂ ਬਾਹਰ ਆਉਣਾ ਹੈ, ਤੇ ਉਹਦੇ ਲਈ ਆਪਾਂ ਕੁਇਟ ਕਮਾਂਡ ਤੇ ਜਾਂ ਕੁਇਟ ਬਟਨ ਤੇ ਕਲਿੱਕ ਕਰਾਂਗੇ, ਤੇ ਕੁਇਟ ਕਰਨ ਤੋਂ ਬਾਅਦ ਯੈਸ I am done ਤੇ ਕਲਿੱਕ ਕਰਾਂਗੇ ਤੇ ਉਹ ਮੌਜੂਦਾ ਤਸਵੀਰ ਸੇਵ ਨਹੀਂ ਕੀਤਾ, ਸਾਨੂੰ ਪਹਿਲੇ ਪੁੱਛਿਆ ਜਾਏਗਾ ਕੁਇਟ ਕਰਨਾ ਚਾਹੁੰਦੇ ਹੋ? ਹਾਂ, ਤੇ ਇਹਦੇ ਲਈ ਯੈਸ ਸੇਵ it ਕਰਨਾ ਹੈ, ਤਾਂ ਫਾਈਲ ਤੁਹਾਡੀ ਸੇਵ ਹੋ ਜਾਵੇਗੀ। ਸਾਊਂਡ ਬੰਦ ਕਰਨਾ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਊਂਡ ਬੰਦ ਕਰਨੀ ਹੈ, ਤੇ ਉਹਦੇ ਲਈ ਆਪਾਂ Alt S shortcut ਕੀ ਦੀ ਵਰਤੋਂ ਸਾਊਂਡ ਨੂੰ ਮਿਊਟ ਵੀ ਕਰ ਸਕਦੇ ਹਾਂ। ਕੁਐਸਚਨ ਹੈ ਤੁਹਾਡੇ ਲਈ ਕਿ ਕੰਟਰੋਲ ਜਮਾ S shortcut ਕੀ ਫਾਈਲ ਨੂੰ ਡੈਸ਼ ਕਰਨ ਲਈ ਵਰਤੀ ਜਾਂਦੀ ਹੈ: ਸਲਾਈਡ, ਐਨੀਮੇਸ਼ਨ, ਸੇਵ ਜਾਂ ਐਕਸਪੋਰਟ। ਇਹਦਾ ਕੀ ਆਨਸਰ ਹੋਵੇਗਾ, ਤੁਸੀਂ ਕਮੈਂਟ ਸੈਕਸ਼ਨ 'ਚ ਦੱਸਣਾ। ਉਹਨੇ ਤੁਹਾਨੂੰ ਦੱਸਿਆ ਸੀ। ਇਹ ਕੋਈ ਸ਼ਾਰਟਕਟ ਕੀਜ਼ ਹੈ TuxPaint ਦੀਆਂ: ਕੰਟਰੋਲ ਜਮਾ S save ਲਈ, ਪ੍ਰਿੰਟ ਲਈ ਕੰਟਰੋਲ P, ਬਾਹਰ ਆਉਣ ਲਈ Alt F four ਤੇ Alt S sound effect ਨੂੰ ਔਨ ਆਫ ਕਰਨ ਲਈ। ਤੇ ਇਹ ਕੁਝ ਫੁੱਲ ਫਾਰਮਸ ਹੈ ਜਿਹੜੀ ਗ੍ਰਾਫਿਕ ਫਾਈਲਸ ਦੀਆਂ। G I F ਦਾ ਮਤਲਬ ਹੁੰਦਾ Graphics Interchange Format, P N G Portable Network Graphics, B M P bitmap picture, ਜਿਹੜੀ ਪੇਂਟ ਦੇ ਵਿੱਚ ਫਾਈਲ ਆਪਾਂ ਸੇਵ ਕਰ ਸਕਦੇ ਹਾਂ, J P E G Joint Photographic Expert Group ਤੇ T I F F tagged image file format। ਕੁਝ ਯਾਦ ਰੱਖਣ ਯੋਗ ਗੱਲਾਂ ਇਸ ਚੈਪਟਰ ਦੇ ਵਿੱਚ, ਜੋ ਤੁਹਾਨੂੰ ਪੂਰਾ ਪਾਠ ਪੜਾਇਆ, ਤੁਸੀਂ ਆਪਣੇ ਮਾਈਂਡ 'ਚ ਰੱਖਣੀ ਹੈ। ਇਹ ਦੇਖ ਸਕਦੇ ਹੋ, ਇਹ ਤੁਹਾਡੇ ਬੁੱਕ ਦੀ ਬੈਕ ਐਕਸਰਸਾਈਜ਼ ਵੀ ਦਿੱਤੀਆਂ ਹੋਈਆਂ। ਇਹਨਾਂ ਨਾਲ ਕੀ ਹੈ ਕਿ ਇਸ ਪਾਰਟ ਦੀ ਜਿਹੜੀ ਬੈਕ ਐਕਸਰਸਾਈਜ਼ ਹੈ, ਤੁਸੀਂ ਕਵਰ ਕਰ ਸਕਦੇ ਹੋ ਤੇ ਉਹਦੇ ਨਾਲੋਂ ਨਾਲ ਪੂਰੇ ਚੈਪਟਰ ਨੂੰ ਬਰੀਫਲੀ ਰੀਡ ਕਰ ਸਕਦੇ ਹੋ ਕਿ ਇਸ ਚੈਪਟਰ ਦੇ ਵਿੱਚ ਆਪਾਂ ਕੀ ਕੀ ਪੜ੍ਹਿਆ ਹੈ। ਅੱਗੇ ਇਸ ਚੈਪਟਰ ਦੇ ਕੁਐਸਚਨਸ ਹੈਗੇ ਨੇ, ਐਮ ਸੀ ਕਿਊ ਹੈ ਜਿਹੜੇ ਤੁਸੀਂ ਕਵਰ ਕਰਨੇ ਹੈ। ਉਸ ਤੋਂ ਇਲਾਵਾ ਸ਼ਾਰਟਕਟ ਕੀਜ਼ ਹੈ ਜਿਹੜੀਆਂ ਨੀਚੇ ਦਿੱਤੀਆਂ ਗਈਆਂ, ਇਹਨਾਂ ਬਾਰੇ ਤੁਹਾਨੂੰ ਇਸ ਪਾਰਟ 'ਚ ਪੜਾਇਆ। ਤੇ ਉਸ ਤੋਂ ਬਾਅਦ ਐਮ ਸੀ ਕਿਊ ਇਸ ਪਾਰਟ ਦੇ ਜਿਹੜੇ ਤੁਹਾਨੂੰ ਸਾਹਮਣੇ ਨਜ਼ਰ ਆ ਰਹੇ ਨੇ, ਇਹਨਾਂ ਨੂੰ ਵੀ ਤੁਸੀਂ ਬਰੀਫਲੀ ਸਟੱਡੀ ਕਰਨਾ ਹੈ। ਤੇ ਇਹ ਸੀ ਅੱਜ ਦੀ ਵੀਡੀਓ, ਤੇ ਜਿਹੜੇ ਤੁਹਾਨੂੰ ਤਦ ਵਨ ਮਾਰਕਸ ਵਾਲੇ ਆਬਜੈਕਟਿਵ ਕੁਐਸਚਨ ਹੁਣੇ ਦੱਸੇ ਹੈ, ਇਹਦੀ ਵੀਡੀਓ ਵੀ YouTube ਤੇ ਅਪਲੋਡ ਕੀਤੀ ਜਾ ਚੁੱਕੀ ਹੈ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।